ਦੇਸ਼ ਦੀ ਸਿਆਸਤ ਦਾ ਧੁਰਾ ਦੇਸ਼ ਦੇ ਪਿੰਡ ਮੰਨੇ ਜਾਂਦੇ ਨੇ, ਕਿਉਂਕਿ ਦੇਸ਼ ਦੇ ਵੱਡੇ ਵੱਡੇ ਮੁੱਦਿਆਂ ਤੇ ਚਰਚਾ ਇਹਨਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਹੁੰਦੀ ਹੈ। ਹੁਣ ਮੀਤ ਹੇਰ ਇੱਥੋਂ ਖੜੇ ਨੇ, ਉਹ ਕਹਿੰਦੇ ਕਹਿੰਦੇ ਪਿਛਲੀ ਵਾਰ ਤਾਂ ਮਾਨ ਸਾਹਿਬ ਦਾ ਤੁੱਕਾ ਜਿਹਾ ਲੋਟ ਆ ਗਿਆ, ਕਹਿੰਦੇ ਐਤਕੀ ਨਹੀਂ।
ਕਾਦਾ ਮਰ ਕਰਿਆ ਐਤਕੀ ਵੀ ਲੋਟਾ ਜੂਗਾ।
ਵੋਟਾਂ ਕੀ ਕਹਿੰਦੀਆਂ ਨੇ ਐਤਕੀ?
ਵੋਟਾਂ ਤੇ ਚੱਲ ਬੁੜੇ ਨੂੰ ਪਾ ਦਾਂਗੇ।
ਕਿਹਦੇ ਨੂੰ?
ਬੁੜਾ ਜਿਹਾ ਜਿਹੜਾ ਇਸੇ ਨੂੰ ਪਾ ਦਾਂਗੇ।
ਕਿਹੜਾ ਬੁੜਾ?
ਜਿਹੜਾ ਵੀ ਜਿੱਤਿਆ ਹੈ ਉਹ ਬੁੜੇ ਨੂੰ ਪਾ ਦਾਂਗੇ ਵਿਚਾਰਾ।
ਮਾਨ।
ਉਹ ਫਿਰ ਤਾਂ ਮਰੂ ਆਹੀ ਵਾਰੀ ਉਹ।
ਨਸ਼ੇ ਪੱਤੇ ਦਾ ਹਾਲ ਕਿਵੇਂ ਆ ਪਿੰਡ 'ਚ?
ਦਾ ਬਾਈ ਬੁਰਾ ਹਾਲ ਹੈ ਪਿੰਡ 'ਚ।
ਨਾਲੇ ਸਰਕਾਰ ਕਹਿੰਦੀ ਖਤਮ ਕਰਤਾ।
ਖਤਮ ਕਿੱਥੇ, ਉਹ ਬੁਰਾ ਹਾਲ ਹੈ, ਤੜਕੇ ਦੇਖ ਲਿਆ ਕਰਾ ਕੇ।
ਹਾਂਜੀ,
ਸਰਕਾਰ ਦਾ ਨਸ਼ਾ ਲਾ ਰਹੀ ਹੈ।
ਡੇਢ ਸਾਲ ਮਿਲਿਆ ਸੀ ਕਿਤੇ, ਜੇ ਕੱਲ ਨੂੰ ਪੰਜ ਸਾਲ ਮਿਲ ਗਏ ਕਿਤੇ ਫਿਰ ਤੁਸੀਂ ਦੇਖੋ ਵੀ ਮਾਨ ਸਾਹਿਬ ਤਾਂ ਆਈ ਨਹੀਂ।
ਆਉਣਗੇ ਨਾ ਆਉਣਗੇ, ਛਾਪਕ ਜਾਂਗੇ।
ਕੀ ਕਹਿੰਦੀ ਆ ਸਿਆਸਤ ਫਿਰ?
ਤਾਂ ਸਿਮਰਨਜੀਤ ਮਾਨ ਨੂੰ ਵੋਟਾਂ ਪਾਵਾਂਗੇ ਜੱਜ ਕੇ, ਬਹੁਤ ਸਾਲ ਹੋ ਗਏ ਮੈਨੂੰ ਨਾਲ ਚੱਲਦੇ ਨੂੰ।
ਹੂੰ
ਬਾਕੀ ਸਾਡੇ ਮੁੱਦਿਆਂ ਦੀ ਬਹੁਤ ਵਧੀਆ ਗੱਲ ਕਰਦਾ ਜਾ ਕੇ ਦਿੱਲੀ, ਜਿਹੜੇ ਸਿੰਘ ਉੱਥੇ ਜਖੜੇ ਬੈਠੇ ਨੇਗੇ ਉਹਨਾਂ ਦੀ ਗੱਲਾਂ ਹੀ ਇਹੀ ਕਰ ਰਿਹਾ ਜਾ ਕੇ, ਹੋਰ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹਾਂ ਸੁਖਬੀਰ ਬਾਦਲ ਹੋਣੀ ਤਾਂ ਕਹਿੰਦੇ ਮੈਂ ਕਰਦਾ, ਕਹਿੰਦੇ ਮੈਂ ਪੰਜਾਬ ਬਚਾਉਂਦਾ ਫਿਰਦਾ।
ਸੁਖਬੀਰ ਬਾਦਲ ਤੇ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੂ?
ਹੂੰ ਤੁਸੀਂ ਬਾਈ ਇੱਕ ਸਵਾਲ ਕਰਿਆ ਸੀ ਵੀ ਹਨਾ ਇਹਨਾਂ ਨੇ ਦਿੱਤਾ ਕੀ ਆ, ਤਾਂ ਭਗਵੰਤ ਮਾਨ ਜੀ ਕਹਿੰਦੇ ਨੇ, ਕਹਿੰਦੇ ਮੈਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਟਿਫਨ ਚੁਕਾਉਣੇ ਨੇ, ਮੈਂ ਇਹਨਾਂ ਨੂੰ ਰੁਜ਼ਗਾਰ ਦੇਣਾ। ਕਹਿੰਦੇ ਵੀ ਦੋ ਸਾਲ ਹੋਏ ਨੇ, ਹਾਲੇ ਸਮਾਂ ਤਾਂ ਦਿਓ।
ਟੀਪਨ ਤਾਂ ਇਹਨੇ ਆਪੀ ਚੁਕਾ ਦੇਣੇ ਨੇ, ਜਿਹੜਾ ਰੋਡ ਬਣੀ ਜਾਂਦਾ ਟੀਪਨ ਹੀ ਚੁਕਾਊਗਾ ਇਹ ਜ਼ਮੀਨਾਂ ਵੱਡੇ ਅ, ਘਰਾਣਿਆਂ ਨੂੰ ਦੇ ਕੇ ਟੀਪਨ ਹੀ ਚੁਕਾਊਗਾ। ਅਸੀਂ ਟੀਪਨ ਚੱਕ ਕੇ ਕਦ ਰਾਜੀ ਹਾਂ? ਅਸੀਂ ਆਪਦੇ ਖੇਤਾਂ 'ਚ ਨਜ਼ਾਰੇ ਲੈਂਦੇ ਹਾਂ, ਸਾਨੂੰ ਕੀ ਲੋੜ ਹੈ ਟੀਪਨ ਚੱਕਣ ਦੀ।
ਸਤਿ ਸ਼੍ਰੀ ਅਕਾਲ, Punjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਦੇਸ਼ ਦੀ ਸਿਆਸਤ ਦਾ ਧੁਰਾ ਦੇਸ਼ ਦੇ ਪਿੰਡ ਮੰਨੇ ਜਾਂਦੇ ਨੇ, ਕਿਉਂਕਿ ਦੇਸ਼ ਦੇ ਵੱਡੇ ਵੱਡੇ ਮੁੱਦਿਆਂ ਤੇ ਚਰਚਾ ਇਹਨਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਹੁੰਦੀ ਆ। ਦੇਸ਼ ਦੇ ਵਿੱਚ ਚੋਣਾਂ ਨੇ, ਸਭ ਤੋਂ ਵੱਡੀ ਪੰਚਾਇਤ ਦੇਸ਼ ਦੀ ਚੁਣੀ ਜਾਣੀ ਆ। ਵੱਖ-ਵੱਖ ਹਲਕਿਆਂ ਦੇ ਵਿੱਚੋਂ, ਵੱਖ-ਵੱਖ ਸੂਬਿਆਂ ਦੇ ਵਿੱਚੋਂ ਲੋਕ ਆਪਣਾ ਨੁਮਾਇੰਦਾ ਚੁਣ ਕੇ ਭੇਜਣਗੇ। ਇਸੇ ਤਰ੍ਹਾਂ ਪੰਜਾਬ ਦਾ ਵੱਡਾ ਹਲਕਾ ਸੰਗਰੂਰ ਵੀ ਆਪਣਾ ਨੁਮਾਇੰਦਾ ਚੁਣਨ ਦੇ ਲਈ ਵੋਟਾਂ ਪਾਏਗਾ, VOTING ਕਰੇਗਾ। ਮੌਜੂਦਾ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਪਰ ਇਸ ਵਾਰੀ ਅਠੱਤਰ ਸਾਲਾ ਮਾਨ ਦਾ ਮੁਕਾਬਲਾ ਨੌਜਵਾਨ ਆਗੂ ਮੀਤ ਹੇਅਰ ਦੇ ਨਾਲ ਹੋ ਰਿਹਾ। ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਪਿੰਡ ਦੀ ਸੱਥ ਲੱਗੀ ਹੋਈ ਆ, ਬਜ਼ੁਰਗ ਬੈਠੇ ਨੇ ਵਿੱਚ, ਨੌਜਵਾਨ ਬੈਠੇ ਨੇ। ਗੱਲਾਂ ਬਜ਼ੁਰਗਾਂ ਤੋਂ ਸ਼ੁਰੂ ਕਰਾਂਗੇ ਕਿਉਂਕਿ ਤਜਰਬਾ ਸਿਆਸਤ ਦਾ ਬਜ਼ੁਰਗਾਂ ਦਾ ਵੱਡਾ ਹੁੰਦਾ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਂ ਅਨਪੜ੍ਹ ਸੀ ਤਾਂ
ਹਾਂ, ਅਨਪੜ੍ਹਾ ਚੱਲ ਕੋਈ ਨਹੀਂ ਬਾਪੂ, ਬੋਲਣਾ ਹੀ ਆ।
ਬੋਲਣੇ ਬੋਲ ਕੀ ਬੋਲੀਏ, ਹੈਂ, ਬੋਲੀਏ ਕੀ ਬੋਲ ਕੀ ਬੋਲੀਏ।
ਹਾਂ ਹੈਂ ਫਿਰ ਵੋਟਾਂ ਕੀ ਕਹਿੰਦੀਆਂ ਨੇ ਐਤਕੀ?
ਵੋਟਾਂ ਤੇ ਚੱਲ ਬੁੜੇ ਨੂੰ ਪਾ ਦਾਂਗੇ।
ਕਿਹਦੇ ਨੂੰ?
ਬੁੜਾ ਜਿਹਾ ਜਿਹੜਾ ਇਸੇ ਨੂੰ ਪਾ ਦਾਂਗੇ।
ਕਿਹੜਾ ਬੁੜਾ?
ਜਿਹੜਾ ਵੀ ਜਿੱਤਿਆ ਹੈ ਉਹ ਬੁੜੇ ਨੂੰ ਪਾ ਦਾਂਗੇ ਵਿਚਾਰਾ।
ਹਾਂ ਮਾਨ।
ਉਹ ਫਿਰ ਤਾਂ ਮਰੂ ਆਹੀ ਵਾਰੀ ਉਹ।
ਹੈ।
ਆਖਰੀ ਵਾਰ ਆ ਹੈ।
ਉਹ ਅਗਲੀ ਵਾਰ ਤਾਂ ਆਂਦਾ ਤਾਂ ਨਹੀਂ ਉਹ, ਆਹੀ ਆਹੀ ਵਾਰ ਜਿੱਤੂਗਾ ਜੇ ਜਿੱਤਿਆ ਉਹ।
ਹਾਂ ਹਾਂ,
ਅਗਲੀ ਵਾਰ ਨਾ ਕੱਢੀ ਉਮਰ ਹੋ ਗਈ, ਮਰ ਜੂ ਉਹ। ਆਹੀ ਵਾਰ ਪਾ ਲਾਂਗੇ ਵਿਚਾਰੇ ਨੂੰ, ਚੱਲ ਹੋਰ ਕੀ ਆ।
ਜਾਂਦੀ ਵਾਰ ਦਾ ਚੱਲ।
ਜਾਂਦੀ ਵਾਰ ਦਾ ਹੋਰ ਸਾਡੇ ਵਰਗਾ ਬੁੜੇ ਹੀ ਆ ਉਹ, ਬੁੜੇ ਬੁੜੇ ਨੂੰ ਪਾ ਲਾਂਗੇ ਜੀ।
ਹੈਂ।
ਇਹ ਵਾਰੀ ਆਹੀ ਪਰਵਾਣੀਆਂ ਹੀ ਕਰਾਂਗੇ ਨਾ।
ਅੱਛਾ, ਨਾਲੇ ਹਾਣੀ ਪਰਵਾਣੀ ਆ। ਅੱਛਾ, ਫਿਰ ਦੂਏ ਵੀ ਬੜਾ ਕਹਿੰਦੇ ਨੇ ਥਾਪੀਆਂ ਮਾਰ ਲਾਂਗੇ, ਤੂੰ ਦੇਖਿਓ ਸਹੀ ਕਹਿੰਦੇ।
ਪਾ ਦਾਂਗੇ ਫਿਰ ਪਾ ਲਾਂਗੇ। ਪਹਿਲਾਂ ਵੀ ਸੰਗਰੂਰ ਜ਼ਿਲ੍ਹੇ ਨੇ ਜਿੱਤਿਆ ਦੀ ਉਹ, ਹੁਣ ਜਿੱਤਿਆ ਦੇਣਗੇ।
ਹਾਂ,
ਇਹ ਸੰਗਰੂਰ ਜ਼ਿਲ੍ਹਾ ਤਾਂ ਹੀ ਜਿੱਤਿਆ ਦਿੰਦਾ ਇਹ, ਜਿੱਧਰ ਭੱਗ ਜਾਣ ਆ ਬਿਮਾਰ ਨਹੀਂ ਜਿੱਤਿਆ, ਨਹੀਂ ਜਿੱਤਿਆ ਦਿੰਦੇ ਪਹਿਲਾਂ ਝਾੜੂ ਵਾਲੇ।
ਇਹ ਜਿੱਤਿਆ ਹੁੰਦਾ। ਹਾਂ,
ਉਹ ਸੱਤਰ ਅੱਸੀ ਸਾਲਾਂ ਬਾਅਦ ਉਹਨਾਂ ਨੇ ਜੜ੍ਹਾਂ ਪੱਟੀਆਂ ਗਈਆਂ ਦੂਆਂ ਦੀਆਂ, ਹੁਣ ਉਹ ਇਹ ਝਾੜੂ ਵਾਲਾ ਵੀ ਨਹੀਂ ਸੂਤਾਂ ਦਾ, ਇਹ ਵੀ ਖਰਾਬ ਕਰਦਾ ਹੈ।
ਇਹ ਵੀ ਖਰਾਬ ਕਰਦਾ।
ਉਹ ਸਾਨੂੰ ਤਾਂ ਕੋਈ ਨਹੀਂ ਭਾਈ ਜੱਟਾਂ ਨੂੰ ਬਖਸ਼ਦਾ।
ਨਹੀਂ, ਉਹ ਤਾਂ ਤੁਸੀਂ ਕਹਿੰਦੇ ਹੋ ਖਰਾਬ ਕਰਦਾ, ਉਹ ਕਹਿੰਦੇ ਅਸੀਂ ਤਾਂ ਕੰਮ ਕਰਦੇ ਆ।
ਉਹ ਨਾ ਨਾ ਕੋਈ ਕੰਮ ਕਰਿਆ ਨੇ ਦੱਸੋ, ਆ ਗੱਲ ਤਾਂ ਕੁਛ ਨਹੀਂ ਕਰਿਆ ਸਾਡਾ।
ਹੈ ਹੈ
ਆਉਂਦਾ ਹਮਗਾ ਮੰਡੀਆਂ ਮੁੰਡੀਆਂ ਤੋੜੀ ਜਾਂਦਾ ਉਹ, ਕਹਿੰਦਾ ਇਹਨੂੰ ਪੂਰੇ ਕਣਕ ਨਾ ਡਿੱਗਿਆ ਕਰੋ। ਲੈ ਦੱਸ ਕੀ ਕਰਾਂਗੇ ਅਸੀਂ ਫਿਰ, ਹੋਰ ਕੀ ਕਰਾਂਗੇ ਅਸੀਂ ਦੱਸੋ?
ਅੱਛਾ, ਕਹਿੰਦਾ ਕਣਕ ਨਾ ਡਿੱਗੇ ਕਰੋ। ਹੈ
ਹੋਰ ਕੋਈ ਮਸਲਾ ਦਾ ਹੱਲ ਕਰੇ ਸਾਡਾ।
ਹੈ
ਹੁਣ ਜਿੱਤਿਆ ਆਇਆ ਤਾਂ ਉਹ ਵਧੀਆ ਸੀ।
ਹੈ
ਕਿੰਨੇ ਸਾਲਾਂ ਬਾਅਦ ਦੇਖ ਦੋਏ ਸਰਕਾਰਾਂ ਨੇ ਜੜ੍ਹਾਂ ਪੱਟੀਆਂ ਗਈਆਂ, ਕਾਂਗਰਸ ਦੀਆਂ ਪੱਟੀਆਂ ਗਈਆਂ, ਅਕਾਲੀਆਂ ਦੀਆਂ ਪੱਟੀਆਂ ਗਈਆਂ।
ਹੈ ਹੈ
ਹੁਣ ਉਹ ਕਹਿੰਦੀ ਮੈਂ ਭਲਾ ਕਰਨ ਨੂੰ, ਭਲਾ ਜ਼ਿਮੀਂਦਾਰਾਂ ਦਾ ਉਹ ਵੀ ਨਹੀਂ ਕਰਦਾ। ਕਰਦਾ ਜਾਂ ਤਾਂ ਤੂੰ ਕਹਿ ਕਰਦਾ ਨਾ, ਉਹ ਐਂ ਤਾਂ ਕਹਿੰਦਾ, ਇਹ ਤਾਂ ਆਪਾਂ ਆਪਾਂ ਮਾਰੀ ਜਾ, ਉਹਦਾ ਤਾਂ ਕੀ ਹੈ ਭਕਾਈ ਕਰਦਾ ਤਾਂ ਕੁਛ ਨਹੀਂ, ਗੱਲਾਂ ਗੁੱਲਾਂ ਮਾਰੀ ਜਾਂਦਾ ਉਹ ਵਾਲੀਆਂ ਹੈਂ ਕਿ ਨਹੀਂ?
ਹੂੰ ਉਹ ਤਾਂ ਉਹ ਤਾਂ ਕਹਿੰਦਾ ਵੀ ਨੌਕਰੀਆਂ ਦੇਤੀਆਂ ਮੁੰਡਿਆਂ ਨੂੰ। ਹੂੰ
ਹਾਂ,
ਉਹ ਕਹਿੰਦੇ ਕਹਿੰਦੇ ਮਾਨ ਦਾ ਤਾਂ ਕਹਿੰਦੇ ਪਿਛਲੀ ਵਾਰ ਤੁੱਕਾ ਤਾਕਾ ਜਿਹਾ ਲੱਗ ਗਿਆ ਹੈ
ਉਹ ਨਾਲ ਸਾਡੇ ਇਲਾਕੇ ਇਲਾਕੇ ਦਾ ਤੇ ਅਸੀਂ ਤਾਂ ਵੋਟਾਂ ਪਾਈਆਂ ਨੇ ਉਹਨੂੰ, ਯਾਰ ਵੀ ਕਰੂਗਾ ਕੁਛ, ਕਰਦਾ ਨਹੀਂ ਉਹ।
ਵੀ ਚੱਲ ਲੋਕਲ ਮੁੰਡਾ ਹੈ। ਹੈ ਹੈ ਨਹੀਂ, ਪਰ ਉਹ ਤਾਂ ਕਹਿੰਦੇ ਹੁਣ ਮੀਤ ਹੇਰ ਇੱਥੋਂ ਖੜੇ ਨੇ, ਉਹ ਕਹਿੰਦੇ ਕਹਿੰਦੇ ਪਿਛਲੀ ਵਾਰ ਤਾਂ ਮਾਨ ਸਾਹਿਬ ਦਾ ਤੁੱਕਾ ਜਿਹਾ ਲੋਟ ਆ ਗਿਆ, ਕਹਿੰਦੇ ਐਤਕੀ ਨਹੀਂ
ਹਾਂ ਵੀ ਕਰਦਾ ਕੁਛ ਨਹੀਂ ਯਾਰ, ਕੀ ਕਰੀਏ ਨਾ ਐ। ਨਹੀਂ ਤੁੱਕਾ ਤਾਂ ਮਰ ਕਰਿਆ ਦੀ ਵੀ ਲੋਟਾ ਜੂੜਾ।
ਤੁੱਕਾ ਦਾ ਐਤਕੀ ਲੋਟ ਆ ਜੂ।
ਹਾਂ, ਉਹ ਲੋਕਾਂ ਨੇ ਪਾ ਦੇਣੀਆਂ ਨੇ, ਲੋਕ ਝਾੜੂ ਵਾਲਿਆਂ ਨੂੰ ਬਰਖਲਾਫ ਹੋਣ ਲੱਗੇ ਲੋਕ ਝਾੜੂ ਵਾਲਿਆਂ ਦੇ। ਐਂ ਅਗਲਾ ਕਹਿੰਦਾ ਚੱਲ ਇਹਨੂੰ ਪਾ ਲਓ ਬੁੜੇ ਨੂੰ, ਨਾਲੇ ਇੱਕ ਵਾਰੀ ਇਹ ਕਰੂ ਇਹਨੇ ਵਿਚਾਰੇ, ਦੂਈ ਵਾਰ ਤਾਂ ਕਰਨੀ ਨਹੀਂ।
ਹਾਂ, ਜਾਨੂ।
ਹੋਰ ਫਿਰ ਦੂਈ ਵਾਰ ਕਿੱਥੋਂ ਆਊ ਭਲਾ ਇਹ?
ਹਾਂ,
ਆਹੀ ਵਾਰ ਵੀ ਜੇ ਪੂਰਾ ਦਾ ਟੱਪ ਜੇ ਲੱਗਦਾ ਅੱਧ ਵਿਚਾਲੀ ਨਾ ਰਹਿ ਜੇ ਵਿਚਾਰਾ।
ਦੋ ਚੱਲ ਜਾਂਦਾ ਜੀ, ਇਹ ਵੀ ਖਤਰਾ ਬਣਿਆ ਵਾ।
ਆਹ, ਹੋਰ ਖਤਰਾ ਤਾਂ ਫਿਰ ਉਮਰ ਦੇ ਲਿਹਾਜ਼ ਨਾਲ ਹੋਊਗਾ ਨਾ ਕਹਿੰਦੇ ਫੇਰ ਫਿਰ ਉਮਰ ਬਹੁਤ ਹੋ ਗਈ ਨਾ।
ਹਾਂ, ਉਮਰ ਵੀ ਅਠੱਤਰ ਸਾਲ ਦੀ ਹੋ ਗਈ। ਹੂੰ
ਹੋਰ ਅਸੀਂ ਕਿੰਨਾ ਕੱਟਾਂਗੇ ਫਿਰ, ਸੱਤਰ ਪਚੱਤਰ ਸਾਲ ਦੀ ਹੋਰ ਮਰ ਜਾਂਗੇ, ਹੋਰ ਕੀ ਕਰਾਂਗੇ ਕਿ ਨਹੀਂ?
ਅੱਛਾ, ਮੁਕਾਬਲਾ ਮੁਕੂਬਲਾ ਹੈ ਮਾਨ ਸਾਹਿਬ ਦਾ ਫਿਰ ਕਿਸੇ ਨਾਲ?
ਮੁਕਾਬਲਾ ਤਾਂ ਹੁਣ ਭਾਈ ਤੁਹਾਨੂੰ ਇਹ ਪਤਾ ਹੋਊਗਾ, ਉਹ ਅਸੀਂ ਵੋਟਾਂ ਵਾਟਾਂ ਤਾਂ ਪਾਣਗੇ ਲੋਕ ਸਾਡੇ ਨੂੰ, ਪਾਣਗੇ ਲੋਕ।
ਹੈ ਮਾਨ ਨੂੰ ਹੈ।
ਹਾਂ, ਬੁੜੇ ਬਾੜੇ ਤਾਂ ਪਾਵਾਂਗੇ ਅਸੀਂ, ਵਿੱਚ ਮੁੰਡੇ ਮਾਡੇ ਵੀ ਪਾ ਦੇਣਗੇ,
ਅੱਛਾ, ਬਾਕੀ ਹੋਰ ਦੇਖੀ ਜਾਊ।
ਪਾ ਦਾਂਗੇ, ਸਾਡਾ ਹਾਣੀ ਹੈ ਕਿ ਨਹੀਂ?
ਆਹੋ, ਇਕੱਠੇ ਖੇਡਦੇ ਰਹੋ ਫਿਰ ਵੀ।
ਹੈ ਕਿ ਨਹੀਂ? ਕਰਦੇ ਨੇ ਚੱਲਦਾ ਚੱਲ ਜੂ ਕੰਮ, ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਐਂ ਕਰਾਂਗੇ।
ਬਾਪੂ ਫਿਰ ਤੁਹਾਡੀ ਵੀ ਸੋਚ ਆਹੀ ਆ ਬਾਪੂ ਵਾਲੀ ਓ?
ਇਹੀ ਸੋਚ ਹੈ ਜੀ ਸਾਡੀ।
ਹਾਂ, ਕਿਉਂ?
ਪਾ ਦਾਂਗੇ ਚੱਲ,
ਇਹ ਸਾਰੇ ਇੱਕੋ ਉਮਰ ਦੇ ਨੇ, ਪਾਉਣਗੇ ਜੀ।
ਇੱਕੋ ਹੀ ਨੇ।
ਹਾਂਜੀ,
ਇਹ ਤਾਂ ਤੇਰੀ ਇੱਕੋ ਹੀ ਉਮਰ ਹੋ ਗਈ, ਸਾਰੇ ਪਾਉਣਗੇ ਵੋਟਾਂ ਤਾਂ ਇਹਨਾਂ ਨੂੰ ਵੀ
ਹਾਂ,
ਸਾਰੇ ਪਾਵਾਂਗੇ ਅਸੀਂ ਇਕੱਠੇ ਹੋ ਕੇ।
ਪਾ ਦਿਆਂਗੇ। ਚੱਲ ਭਾਈ, ਆਨ ਹੋਣ ਪੈਰਾ ਹੁੰਦਾ ਹੈ,
ਹਾਣ ਨੂੰ ਹਾਣ ਪਿਆਰਾ ਹੁੰਦਾ। ਹਾਂ
ਚੱਲ ਵਿਚਾਰਾ ਬੁੜਾ ਬੰਦਾ ਕੁਛ ਕਹਿੰਦਾ ਨਹੀਂ ਕਰਦਾ ਨਹੀਂ ਸਾਨੂੰ,
ਕਰੇ ਕੁਛ ਨਾ ਕਰੇ।
ਹਾਂਜੀ,
ਬੁੜਾ ਬੰਦਾ ਕੁਛ ਕਹਿੰਦਾ ਨਹੀਂ ਕਰਦਾ ਨਹੀਂ, ਜੇ ਦਿੰਦਾ ਨਹੀਂ ਕੋਈ ਲੈਂਦਾ ਵੀ ਨਹੀਂ ਸਾਤੋਂ।
ਜਿੰਨਾ ਦੇਊ ਤਾਂ ਸਾਨੂੰ ਕੀ ਵਿਚਾਰਾ ਹੋਊਗਾ ਨਾ, ਕਿ ਨਹੀਂ?
ਹਾਂ। ਅੱਛਾ, ਗ੍ਰਾਂਟ ਗਰੂੰਟ ਕੋਈ ਦਿੱਤੀ ਆ ਪਿੰਡ 'ਚ?
ਉਹ ਇੱਕ ਨੇ ਦਿੱਤੀ ਆ ਛਾਤਰ ਚੁੱਤਰ ਜਾ ਪਾਇਆ ਇੱਕ, ਉਹ ਵੀ ਪਾਇਆ ਦਾ ਛੋਟਾ ਜੀ ਇਹਨੇ ਵਿਚਾਰੇ ਨੇ ਪਾਇਆ ਤਾਂ ਹੈਗਾ,
ਹਾਂ ਹਾਂ
ਨਿਸ਼ਾਨੀ ਜੀ ਕਰ ਗਿਆ।
ਨਿਸ਼ਾਨੀ ਜੀ ਕਰੀ ਆ ਭਾਈ ਮੈਂ ਤਾਂ ਤੁਹਾਨੂੰ ਇੰਨਾ ਕੁ ਦੇ ਦੇਣਾ।
ਅੱਛਾ ਅੱਛਾ ਬਾਪੂ, ਨਸ਼ੇ ਪੱਤੇ ਦਾ ਹਾਲ ਕਿਵੇਂ ਆ ਪਿੰਡ 'ਚ?
ਹਾਂ, ਨਸ਼ਾ ਪੱਤਾ ਦਾ ਭਾਈ ਬੁਰਾ ਹਾਲ ਹੈ ਪਿੰਡ 'ਚ ਯਾਰ, ਉਹ ਖਤਮ ਕਿੱਥੇ, ਉਹ ਬੁਰਾ ਹਾਲ ਹੈ, ਤੜਕੇ
ਨਾਲੇ ਸਰਕਾਰ ਕਹਿੰਦੀ ਖਤਮ ਕਰਤਾ
ਸਰਕਾਰ ਤਾਂ ਲਾ ਰਹੀ ਹੈ ਸਗੋਂ,
ਦੇਖ ਲਿਆ ਕਰਾ ਕੇ।
ਹੈ ਜੀ।
ਸਰਕਾਰ ਤਾਂ ਨਸ਼ਾ ਲਾ ਰਹੀ ਹੈ।
ਉਹ ਨਸ਼ਾ ਦਾ ਭਾਈ ਭਲੇ ਮਾਨਸ ਲੋਕਾਂ ਨੂੰ ਫਾਹੇ ਆ ਰਹੇ ਨਸ਼ੇ ਵਾਲੇ, ਤੈਨੂੰ ਔਖਾ ਬਹੁਤ ਕਰਦੇ ਨੇ ਕਿ ਔਖਾ ਉਹਨੇ ਤਾਂ ਹੁਣ ਜਦੋਂ ਸਰੀਰ ਟੁੱਟਦਾ ਤਾਂ ਸਾਰਾ ਕੁਝ ਚੱਕੂਗਾ ਉਹਦਾ, ਜਿੱਥੇ ਠੱਗੀ ਵੱਜੂ ਚੱਲ ਆਊ ਨਾ ਤੜਕੇ।
ਹੂੰ ਹੂੰ ਇੱਕ
ਜਾਂ ਕਿਸੇ ਕਨਾਲ ਕਨਾਲ ਡੋਡੇ ਬਜਾ ਦੇਣਾ,
ਹੈ ਜੀ,
ਡੋਡੇ ਡੋਡੇ ਬਜਾ ਲੈ, ਉਹ ਖਾ ਤਾਂ ਲਵੇ। ਆਹ ਗੋਲੀਆਂ ਖਾਂਦੇ ਨੇ, ਬੇਕਾਰ ਹੋਈ ਜਾਂਦੇ ਨੇ।
ਵੀ ਡੋਡੇ ਵਜਾਉਣ ਦੀ ਉਹਦੇ ਤੇ ਪਰਮਿਸ਼ਨ ਹੈ।
ਹੋਰ ਦੋ ਦੋ ਫੁੱਟ ਕੱਢ ਲਾਂਗੇ ਬੇਗਾ ਬੇਗਾ।
ਪੰਦਰਾਂ ਤੜਕੇ ਇੱਕ ਬੰਦਾ ਆਇਆ ਜੀ, ਮੁੰਡਾ ਨੌਜਵਾਨ, ਕਹਿੰਦਾ ਪੰਦਰਾਂ ਸੌ ਦਾ ਟੀਕੇ ਨਾਲ ਸਰੀਰ ਖੜਾ ਹੋਊਗਾ। ਮੈਂ ਕਿਹਾ ਰੋਜ਼ ਪੰਦਰਾਂ ਸੌ ਕਿੱਥੋਂ ਆਊਗਾ?
ਹਾਂ,
ਲੈ ਦੱਸ। ਕਹਿੰਦਾ ਕੋਈ ਟੀਕਾ ਪੰਦਰਾਂ ਸੌ ਦਾ ਲੱਗਦਾ, ਕਹਿੰਦਾ ਉਹ ਸਾਨੂੰ।
ਅੱਛਾ, ਫੇਰ ਸਰੀਰ ਚੱਲੂਗਾ।
ਕਹਿੰਦਾ ਮੈਂ ਕਿਹਾ ਮੈਂ ਕਿਹਾ ਭਾਈ ਪੰਦਰਾਂ ਸੌ ਤੈਨੂੰ ਕੌਣ ਦਿਆ ਕਰੂ ਰੋਜ਼?
ਓਏ ਹੋਏ ਹੋਏ।
ਫਿਰ ਉਹ ਚੱਕੂ ਚਲਾਊਗਾ ਹੀ ਕੁਛ, ਹੋਰ ਕੀ ਕਰੂਗਾ? ਹੋਰ ਦੱਸ ਕੀ ਕਰੂਗਾ? ਕੁਛ ਨਾ ਠੱਗੀ
ਅੱਛਾ ਬਾਪੂ, ਤੁਸੀਂ ਨੇ ਡੋਡਿਆਂ ਦੀ ਗੱਲ ਕੀਤੀ ਆ ਹਨਾ, ਜਿਵੇਂ ਅਸੀਂ ਸੁਣਦੇ ਆ ਕਿ ਉੱਨੀ ਸੌ ਸੱਠ ਦੇ ਸਮਿਆਂ ਦੇ ਵਿੱਚ ਬਹੁਤ ਪਹਿਲਾਂ ਕਹਿੰਦੇ ਹੁੰਦੇ ਸੀ ਉਰੇ ਠੇਕੇ ਠੂਕੇ, ਮਿਲਦਾ ਸੀ ਆਮ?
ਨਹੀਂ ਆਏ ਨਾ ਮੁੱਲ ਮਾਲ ਨਹੀਂ ਮਿਲਦੀ ਜੋ ਆਏ ਦਾ ਚੋਰੀ ਦਾ ਮਾਲ ਹੈ ਜੋ ਵੀ ਉਹ ਆਏ ਕਰਿਆ ਉਹਦਾ ਫੜ ਲੈਂਦੇ ਨੇ ਜੇ ਮਾੜਾ ਜਿਹਾ ਵੀ ਇੰਨੀ ਕੁ ਵੀ ਜੋ ਪੁਲਿਸ ਵਾਲੇ ਨੇ ਫੜ ਕੇ।
ਨਾ ਇੱਥੇ ਕੋਈ ਆ ਜੋ ਕੋਈ ਖੁੱਡ ਤੋਂ ਕੁੱਟ ਕੱਢ ਲਏ ਕੱਢ ਲਏ,
ਗਲਤ ਕਰਦੇ ਨੇ।
ਹੋਰ ਆ ਭਲਾ ਮਾਨਸ ਬੰਦਾ ਸਾਡੇ ਇੱਕ ਸਾਲ ਪਾ ਕਰ ਲਈ ਉਹਨੇ ਵਿਚਾਰੇ ਨੇ, ਇੰਨੀ ਖੇਡ 'ਚ ਫੜ ਕੇ ਲੱਗੇ ਨੇ, ਸਜ਼ਾ ਚ ਕਰਤਾ ਲੈ ਦੱਸ ਕੀ ਕਰਾਂਗੇ।
ਕੀ ਲੈ ਲਿਆ ਸੀ ਫੜ ਕੇ ਉਦੋਂ?
ਉਹ ਆ ਲੈ ਕੇ ਡੋਡੇ ਜੇ ਸਾਲੇ, ਹਰ ਨਾਲੇ ਹਰਾ ਯਾਰ ਦਾ ਡੋਡੇ ਆਏ ਵੀ ਤੇ ਉਹੀ ਉਹ ਪਲਕ ਜੀ ਪੱਟ ਕੇ ਲੈ ਗਏ।
ਹਰਾ ਜਿਹਾ ਲੁੱਟ ਕੇ ਲੈ ਗਏ ਤੇ ਬੀਜਿਆ ਹੋਇਆ ਸੀ। ਸਾਗ ਜਿਹਾ
ਕੋਈ ਪਤਾ
ਹੋਰ
ਐਂ ਪੱਟ ਕੇ ਪਾਤਾ।
ਚਾਲੀ ਦਿਨ ਜੇਲ੍ਹ ਚ ਕੱਟ ਕੇ ਆਇਆ,
ਉੱਤੇ ਪਾ ਚਾਲੀ ਦਿਨ ਜੇਲ੍ਹ,
ਹੈ ਜੀ?
ਚਾਲੀ ਦਿਨ ਜੇਲ੍ਹ ਚ ਸੰਗਰੂਰ ਵਾਲੀ ਚ
ਚਾਲੀ ਦਿਨ ਚਾਲੀ ਦਿਨ ਜੇਲ੍ਹ ਚ ਕੱਟ ਗਿਆ ਵਿਚਾਰਾ।
ਲੈ
ਹੋਰ
ਲੈ ਗਿਆ ਸੀ। ਗੁਰੂ ਆਪਣਾ ਅਨੰਦਪੁਰ ਸਾਹਿਬ ਤੋਂ ਆਇਆ, ਉਹ ਪਾਣੀ ਵੀ ਨਹੀਂ ਪੀਣ ਦਿੱਤਾ।
ਹੈ ਹੈ
ਉਹ ਝੋਲੇ ਵਾਲਾ ਹੌਲਦਾਰ ਸੀ ਆਪਣਾ ਢੱਡਰੀਆਂ ਦਾ,
ਸੁੱਕਾ ਹੀ ਚੱਕ ਲਿਆ, ਪਾਣੀ ਵੀ ਨਹੀਂ ਪੀਣ ਦਿਆ।
ਪਾਣੀ ਵੀ ਨਹੀਂ ਪੀਣ ਦਿੱਤਾ।
ਉਹ ਕਹਿੰਦਾ ਆ ਜਾਓ ਭਾਈ, ਉਹ ਬਹੁਤ ਭੁੱਖਾ ਸੀ।
ਅੱਛਾ
ਪੰਦਰਾਂ ਦਿਨਾਂ ਬਾਅਦ ਘਰੇ ਆਏ ਆ, ਪੰਜ ਮਿੰਟ ਬਹਿਣ ਨਹੀਂ ਦਿੱਤਾ, ਉਹਨੂੰ ਲੈ ਗਏ ਧਰਮਗੜ੍ਹ।
ਅੱਛਾ, ਮਤਲਬ ਡੋਡੇ ਡੂਡੇ ਬੀਜਣ ਦੀ ਚਾਹੀਦੀ ਆ ਇਜਾਜ਼ਤ ਹਨਾ?
ਨਾ ਜੀ, ਹੁਣ ਨਹੀਂ ਦਿੰਦੇ ਇੱਥੇ ਸਾਡੇ।
ਜੋ ਅਸੀਂ ਤਾਂ ਚੱਲ ਕੀ ਖਾਣੇ ਨੇ, ਉਹ ਤਾਂ ਜਰਾ ਜਿਹੜਾ ਨਸ਼ੇ ਨੁਸ਼ੇ ਦੀ ਦੇ ਯਾਰ ਇਹ ਖਾ ਲਿਆ ਕਰਨ, ਜਿਹੜਾ ਉਹ ਤਾਂ ਦੂਏ ਟੀਕਿਆਂ ਨਾਲ ਤਾਂ ਚੰਗਾ ਹੀ ਆ,
ਹੂੰ ਹੂੰ
ਆ ਗੋਲੇ ਗੋਲੇ ਤਾਂ ਬਚ ਰਹਿਣਗੇ।
ਗੋਲੀਆਂ ਨਾਲ ਤਾਂ ਚੰਗੇ ਨੇ ਨਾ।
ਬਿਲਕੁਲ।
ਚੱਲ ਕੰਮੇ ਕਰਨਗੇ ਖਾ ਕੇ, ਹੋਰ ਨਹੀਂ ਜੇ ਹੁਣ ਫੀਮ ਹੈ, ਫੀਮ ਨਾਲ ਕੰਮ ਤਾਂ ਕਰ ਲੂ ਜੇ ਖਾਊਗਾ। ਹੁਣ ਇਹਨਾਂ ਨਾਲ ਨਾ ਤਾਂ ਗੋਲੀਆਂ ਨਾਲ ਕੰਮ ਕਰਦੇ ਨੇ, ਨਸ਼ਾ ਬੁਰਾ ਹਾਲ, ਨੌਜਵਾਨ ਬੰਦੇ ਬੁਰਾ ਹਾਲ ਹੋ ਰਿਹਾ ਬਈ।
ਹੂੰ
ਤੈਨੂੰ ਦਿਖਾਈਏ ਪਿੰਡ 'ਚ ਬਹੁਤ ਬੁਰਾ ਹਾਲ ਹੋ ਰਿਹਾ।
ਫਰਕ ਨਹੀਂ ਪਿਆ ਜਾਣੀ।
ਫਰਕ ਕੋਈ ਨਹੀਂ ਪਿਆ, ਕਾਹਨੂੰ ਬੰਦ ਇਹ ਤਾਂ ਬੰਦ ਤਾਂ ਪੁਲਿਸ ਕਹਿੰਦੇ ਆਪਣਾ ਪੁਲਿਸ ਦਾ ਪੈਸੇ ਲੈ ਕੇ ਚਲਾਈ ਜਾਂਦੀ ਹੈ ਕੰਮ, ਬੰਦ ਕਿੱਥੋਂ ਕਰੂਗੀ? ਹੈਂ ਹਾਂ।
ਹੂੰ ਬਿਲਕੁਲ। ਸੋ ਬਿਲਕੁਲ ਪਿੰਡ ਦੇ ਵਿੱਚ ਨਸ਼ਾ ਬਹੁਤ ਆ, ਕਹਿੰਦੇ ਸਿਮਰਨਜੀਤ ਮਾਨ ਉਹਨਾਂ ਦੀ ਉਮਰ ਕਾਫੀ ਹੋ ਗਈ, ਇਸ ਕਰਕੇ ਇਸ ਵਾਰ ਫੇਰ ਜਿਤਾ ਦੇਣਾ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ। ਬਾਪੂ ਜੀ, ਬਾਈ ਜੀ, ਕੀ ਕਹਿੰਦੇ ਹੋ ਤੁਸੀਂ? ਬਜ਼ੁਰਗਾਂ ਦੀਆਂ ਗੱਲਾਂ ਤੁਸੀਂ ਨੇ ਸਾਰੀਆਂ।
ਠੀਕ ਹੈ ਠੀਕ ਹੈ ਠੀਕ ਹੈ, ਬਹੁਤ ਵਧੀਆ ਦੱਸੀ ਜਾਂਦੇ ਬਜ਼ੁਰਗ ਗੱਲਾਂ।
ਹੈ ਜੀ, ਹਾਂ
ਚਾਹੀਦਾ ਜ਼ਰੂਰ ਹੈ ਕੰਮ ਜਿਹੜਾ ਧੰਦਾ ਮਾਰਦੇ ਡੋਡੇ ਡਾਡੇ ਤੇ ਦਾਰੂ ਦੂਰੂ ਮੰਗਦੇ ਨਾ, ਇਹ ਜ਼ਰੂਰ ਚਾਹੀਦਾ।
ਹਾਂ, ਇਹ ਚਾਹੀਦਾ।
ਹਾਂ, ਇਹ ਤੋਂ ਬਿਨਾਂ ਨਹੀਂ ਗੱਡੀ ਚੱਲਦੀ।
ਹੂੰ ਤੇ ਅੱਛਾ, ਫਿਰ ਵੋਟਾਂ ਦਾ ਕੀ ਰੁਝਾਨ ਆ?
ਜਿਹੜੇ
ਚਲੋ ਇਹ ਤਾਂ ਮੁੱਦਾ ਹੈਗਾ ਹੀ ਹੈਗਾ ਹਨਾ।
ਵੋਟਾਂ ਰੁਝਾਨ ਕਿਸੇ ਨੂੰ ਪਾਈ ਦੇ ਨੇ ਵੋਟਾਂ, ਬਜ਼ੁਰਗਾਂ ਨੂੰ ਪਾਈ ਦੇ ਨੇ।
ਹੈ ਜੀ, ਮਾਨ ਸਾਹਿਬ ਨੂੰ।
ਹਾਂ, ਅਸੀਂ ਤਾਂ ਇਹਨੂੰ ਨਹੀਂ ਪਾਉਂਦੇ, ਬਾਕੀ ਦੁਨੀਆ ਦਾ ਨਹੀਂ ਪਤਾ ਵੀ ਕਿਹਨੂੰ ਪਾਉਂਦੇ ਨੇ ਪਾਉਂਦੇ ਨਹੀਂ।
ਅੱਛਾ, ਕਿਤੇ ਸਾਰੇ ਸਲਾਹ ਕਰਕੇ ਤਾਂ ਨਹੀਂ ਬੈਠੇ ਵੀ ਇੱਕੋ ਪਾਰਟੀ ਦੇ ਬਹਿ ਗਏ ਹੋਵੋਗੇ ਤੇ ਮੈਨੂੰ ਲੋਕ ਬਾਅਦੋਂ ਗਾਲਾਂ ਜੀਆਂ ਕੱਢਣ ਵੀ ਤੂੰ?
ਦੇਖੋ, ਸਲਾਹ ਤਾਂ ਸਾਰੇ ਹੀ ਬੈਠੇ ਨੇ, ਸਾਰੇ ਦਾ ਅੱਡੋ ਅੱਡ ਮਣਾ ਹੈ, ਅਲੱਗ-ਅਲੱਗ ਪਾਰਟੀਆਂ, ਸਾਰੇ ਅਲੱਗ-ਅਲੱਗ ਪਾਰਟੀਆਂ ਦੇ ਨੇ।
ਅਲੱਗ-ਅਲੱਗ ਪਾਰਟੀਆਂ ਦੇ ਨੇ ਸਾਰੇ। ਹਾਂ।
ਹੁਣ ਬੈਠੇ ਤਾਂ ਸਾਰੇ ਹੀ ਕਹਿੰਦੇ ਪਾਣਾ, ਕੱਲ ਨੂੰ ਪਤਾ ਲੱਗਦਾ ਕਿਹੜੇ ਪਾਸੇ ਮੁੱਕਰ ਜਾਣਾ।
ਅੱਛਾ, ਸਿਮਰਨਜੀਤ ਮਾਨ ਉਹਨਾਂ ਨੂੰ ਕਿਉਂ ਪਾਉਣੀ ਆ? ਮਾਨ ਸਾਹਿਬ ਹੀ ਕਿਉਂ?
ਚਲੋ ਫਿਰ ਵੀ ਬਜ਼ੁਰਗ ਸਿਆਣੇ ਬੰਦੇ ਨੇ, ਠੀਕ ਹੈ ਨਾ, ਇਹਨੂੰ ਵੀ ਪਹਿਲੇ ਦਿਨੋਂ ਪਾਉਂਦੇ ਆ, ਬਾਕੀ ਮਾਲਕ ਦਾ ਚੰਗਾ ਲੱਗੇਗਾ ਜੋ ਉਸ ਨੂੰ ਪਤਾ ਹੈ, ਠੀਕ ਹੈ ਨਾ।
ਹੂੰ ਜੀ
ਬਾਕੀ ਸੁਣਦੇ ਗੱਲਬਾਤ ਚੰਗੀ ਨੇ।
ਐ ਤਾਂ ਵਿੱਚ ਭਾਈ ਹੋਰ ਵੀ ਪਾਣਗੇ
ਹੂੰ
ਹੂੰ
ਇਕੱਲੇ ਤਾਂ
ਜੀ ਜੀ
ਬਾਕੀ ਜਿਹੜਾ ਜਿੱਤ ਜਾਂਦਾ ਉਹ ਕੁਛ ਅੱਜ ਜਿੱਤ ਗਿਆ, ਕੱਲ ਨੂੰ ਮੁੜ ਕੇ ਨਹੀਂ ਪੈਂਦਾ ਕਿਸੇ ਪਿੰਡ ਵਾਲਾ ਵੀ ਕੀ ਕਰਨਾ ਕੀ ਨਹੀਂ ਕਰਨਾ, ਉਹਦਾ ਇਸੀ 'ਚ ਬੈਠੂ ਜਾ ਕੇ।
ਹੂੰ
ਇਹ ਤਾਂ ਫਿਰ ਵੀ ਗੇੜਾ ਗੂੜਾ ਮਾਰ ਜਾਂਦੇ ਨੇ ਵੇਲੇ ਵੇਲੇ।
ਅੱਛਾ, ਇਹ ਹੋਰ ਨਾਲੋਂ ਫਰਕ ਆ?
ਹਾਂ, ਫਰਕ ਹੈ।
ਹੁਣ ਡੇਢ ਸਾਲ ਮਿਲਿਆ ਸੀ ਕਿਤੇ, ਜੇ ਕੱਲ ਨੂੰ ਪੰਜ ਸਾਲ ਮਿਲ ਗਏ ਕਿਤੇ, ਫਿਰ ਤੁਸੀਂ ਦੇਖੋ ਵੀ ਮਾਨ ਸਾਹਿਬ ਤਾਂ ਆਈ ਨਹੀਂ।
ਲੈ ਆਉਣਗੇ ਨਾ ਆਉਣਗੇ, ਅਸੀਂ ਆਪ ਆ ਜਾਂਗੇ।
ਤੁਸੀਂ ਵਗ ਜਾਓਗੇ ਫਿਰ?
ਹਾਂ ਵੀਰੇ, ਆਪ ਆ ਜਾਂਗੇ ਉਹਦੇ ਕੋਲ, ਠੀਕ ਨਹੀਂ?
ਕਿਉਂ ਵੀ ਦੋ ਤਿੰਨ ਗੇੜੇ ਤਾਂ ਮਾਰ ਗਏ ਸਾਡੇ ਪਿੰਡ 'ਚ,
ਅੱਛਾ
ਹਾਂ।
ਥੋੜਾ ਹੀ ਸੀ ਸਮਾਂ, ਦੋ ਤਿੰਨ ਗੇੜੇ ਤਾਂ ਪਿੰਡ 'ਚ ਲਾਏ।
ਬਾਪੂ ਜੀ, ਤੁਸੀਂ ਕਿੱਧਰ ਕੀ ਕਿੱਧਰ ਕੀ ਕਹਿੰਦੀ ਆ ਸਿਆਸਤ ਫਿਰ?
ਹਾਂਜੀ, ਅਸੀਂ ਤਾਂ ਸਿਮਰਨਜੀਤ ਮਾਨ ਨੂੰ ਵੋਟਾਂ ਪਾਵਾਂਗੇ ਜੱਚ ਕੇ, ਬਹੁਤ ਸਾਲ ਹੋ ਗਏ ਮੈਨੂੰ ਨਾਲ ਚੱਲਦੇ ਨੂੰ।
ਹੂੰ
ਅਸੀਂ ਤਾਂ ਇਹਨੂੰ ਵੋਟਾਂ ਪਾਵਾਂਗੇ। ਸਾਡੇ ਪਿੰਡ 'ਚ ਤਾਂ ਗੱਲ ਬਣਾਤੀ ਇਹਨੇ ਡੇਢ ਸਾਲ, ਗਰਾਂਡਾਂ ਕੀ ਸਾਡੇ ਚਾਰ ਪੰਜ ਤਾਂ ਸ਼ੈੱਡ ਪਵਾਤੇ, ਮੋਟਰਾਂ ਲਵਾਤੀਆਂ, ਸਾਨੂੰ ਪਾਣੀ ਆਮ ਕਰਤਾ।
ਹੂੰ ਦਿੱਤੀ ਆ ਗਰਾਂਟ ਗਰੂੰਟ ਕੁਛ? ਹੂੰ ਹੂੰ
ਬਾਕੀ ਸਾਡੇ ਮੁੱਦਿਆਂ ਦੀ ਬਹੁਤ ਵਧੀਆ ਗੱਲ ਕਰਦਾ ਜਾ ਕੇ ਦਿੱਲੀ ਜਿਹੜੇ ਸਿੰਘ ਉੱਥੇ ਜਖੜੇ ਬੈਠੇ ਨੇਗੇ, ਉਹਨਾਂ ਦੀ ਗੱਲ ਹੀ ਇਹੀ ਕਰ ਰਿਹਾ ਜਾ ਕੇ, ਹੋਰ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਹਾਂ ਸੁਖਬੀਰ ਬਾਦਲ ਹੋਣੀ ਤਾਂ ਕਹਿੰਦੇ ਮੈਂ ਕਰਦਾ, ਕਹਿੰਦੇ ਮੈਂ ਪੰਜਾਬ ਬਚਾਉਂਦਾ ਫਿਰਦਾ।
ਸੁਖਬੀਰ ਬਾਦਲ ਤੇ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੂ?
ਹਾਂ ਕਹਿੰਦੇ ਕਰਦਾ ਰਿਹਾ ਮੈਂ ਬੰਦੀ ਸਿੰਘਾਂ ਦੇ ਹੱਕ, ਕਹਿੰਦੇ ਬੰਦੀ ਸਿੰਘਾਂ ਦੇ ਹੱਕ ਦੀ ਗੱਲ।
ਕਦੋਂ ਕਰਦਾ ਰਿਹਾਗਾ? ਫਿਰ ਬੰਦੀ ਸਿੰਘ ਉਹਨੇ ਛਡਾਏ ਨਾ ਉਹਨੂੰ, ਪੰਦਰਾਂ ਸਾਲ ਉੱਥੇ ਜਤਾ ਜਤਾ ਕੇ ਅਸੀਂ ਭੇਜਦੇ ਰਹੇ ਹਾਂ, ਕਦੇ ਸਿਮਰਤ ਕੌਰ, ਕਦੇ ਬਾਦਲ, ਕਦੇ ਇਹ ਢੀਂਡਸਾ, ਕਦੇ ਕੋਈ, ਸਾਰੇ ਇਹ ਭੇਜਦੇ ਰਹੇ ਹਾਂ ਅਸੀਂ। ਇਹਨੇ ਕਦੇ ਸਿਮਰਤ ਕੌਰ ਨੇ ਕਦੇ ਬਾਜ ਹੀ ਨਹੀਂ ਉਠਾਈ ਹੈਗੀ।
ਹੂੰ
ਬੰਦੀ ਸਿੰਘਾਂ ਨੂੰ ਛੱਡੋ, ਉਹਨਾਂ ਨੇ ਕੈਦਾਂ ਪੂਰੀਆਂ ਹੋ ਰਹੀਆਂ ਨੇ, ਸਾਰਾ ਕੁਝ ਪੂਰਾ ਹੋ ਰਿਹਾ ਹੈ। ਵੀਹ ਸਾਲ ਤੋਂ ਵੱਧ ਜਦੋਂ ਉਮਰ ਹੋ ਜਾਂਦੀ ਹੈ, ਉਹਦੀ ਸਜ਼ਾ ਪੂਰੀ ਹੋ ਜਾਂਦੀ ਹੈ, ਉਹਨੂੰ ਛੱਡੋ। ਪਰ ਜੇ ਬੋਲੂਗਾ ਜਾ ਕੇ ਸਿਮਰਨਜੀਤ ਮਾਨ ਹੀ ਬੋਲੂਗਾ ਸਾਡੇ ਮੁੱਦਿਆਂ ਤੇ।
ਝਾੜੂ ਵਾਲੇ ਕਹਿੰਦੇ ਕਹਿੰਦੇ ਇਹ ਤਾਂ ਕਹਿੰਦੇ ਅੱਲੇ ਪੱਲੇ ਦਾ ਕੁਛ ਨਹੀਂ ਹੈਗਾ, ਕਹਿੰਦੇ ਮੁੱਦੇ ਦਾ ਕੁਛ ਹੈ ਨਹੀਂ ਇਹਨਾਂ ਕੋਲ, ਵਿਕਾਸ ਦਾ ਕੋਈ ਮੁੱਦਾ ਤਾਂ ਹੈ ਨਹੀਂ।
ਮੁੱਦਿਆਂ ਦਾ ਗੱਲ ਹੈ, ਜਿੰਨੇ ਸਾਡੇ ਮੁੱਦੇ ਜਾ ਕੇ ਇਹਨੇ ਸਵਾ ਸਾਲ ਦੇ ਵਿੱਚ ਠਾਤੇ, ਕਿਸੇ ਤੋਂ ਉੱਠੇ ਨਹੀਂ ਹੈਗੇ ਸੱਤਰ ਸਾਲਾਂ 'ਚ, ਜਿੰਨੇ ਇਹਨੇ ਮੁੱਦੇ ਠਾਤੇ ਨੇ ਸਾਨੂੰ।
ਹੂੰ ਹੂੰ ਹੂੰ
ਜੇ ਅਸੀਂ ਸੁਣਾਂਗੇ ਫੇਰ ਹੀ ਹੈ, ਜੇ ਝਾੜੂ ਵਾਲੇ ਸੁਣਦੇ ਨੇ ਉਹਨਾਂ ਨੂੰ ਕੀ ਪਤਾ ਲੱਗਦਾ।
ਹੁਣ
ਪਰ ਝਾੜੂ ਵਾਲੇ ਵੀ ਕਹਿੰਦੇ ਨੇ, ਕਹਿੰਦੇ ਅਸੀਂ ਨੇ ਕਹਿੰਦੇ ਬਿਆਲੀ ਹਜ਼ਾਰ ਨੌਕਰੀ ਦੇਤੀ, ਇੰਨਾ ਰੁਜ਼ਗਾਰ ਦਿੱਤਾ।
ਸਾਨੂੰ ਤਾਂ ਨੌਕਰੀ ਨਹੀਂ ਦਿੱਤੀ, ਸਾਡੇ ਹੱਥ ਦੇ ਕਹੇ ਜੇ ਹੋ ਰਹੇ ਨੇ, ਸਾਨੂੰ ਤਾਂ ਕੋਈ ਨੌਕਰੀ ਨਹੀਂ ਦਿੱਤੀ।
ਤੁਹਾਡੀ ਉਮਰ ਵਾਲੇ।
ਹੱਥ ਦੇਖੋ ਸਾਡੇ ਕਿਵੇਂ ਹੋ ਰਹੇ ਨੇ, ਹੱਥ ਦੇਖੋ।
ਹੈ
ਸਾਡੇ ਤਾਂ ਕੋਈ ਨੌਕਰੀ ਨਹੀਂ ਕਿਸੇ ਨੂੰ ਦਿੱਤੀ, ਸਾਡੇ ਨਾ ਪਿੰਡ 'ਚ ਦਿੱਤੀ ਹੈ, ਨਾ ਕਿਤੇ ਆਂਢ ਗੁਆਂਢ 'ਚ ਦਿੱਤੀ ਹੈਗੀ।
ਹੂੰ
ਅਸੀਂ ਤਾਂ ਸਰਦਾਰ ਸਿਮਰਨਜੀਤ ਮਾਨ ਨੂੰ ਵੋਟ ਪਾਵਾਂਗੇ ਜੱਜ ਕੇ।
ਪੱਚੀ ਸੌ ਕਹਿੰਦੀ ਪੈਨਸ਼ਨ ਕਰੂ ਉਹਨੇ, ਕਹਿੰਦੀ ਪੱਚੀ ਸੌ ਪੈਨਸ਼ਨ ਕਰੂ, ਕੋਈ ਬਸਤੀ ਜੋ ਪੈਨਸ਼ਨ ਨਹੀਂ ਕਰੀ, ਨਾਲੇ ਮੇਰੀ ਤਾਂ ਹੈ ਨਹੀਂ।
ਹਾਂਜੀ।
ਆ ਵਿਚਾਰੇ ਆਈ ਵਾਰ ਨੂੰ ਪੰਦਰਾਂ ਸੌ ਲੈ ਕੇ ਮੁੜ ਜਾਂਦੇ ਨੇ। ਹੋ ਆਈ ਵਾਰ ਕਹਿੰਦਾ ਪੱਚੀ ਸੌ ਦੇਊਂਗਾ, ਦਿੰਦਾ ਹੈ ਨਹੀਂ।
ਅੱਛਾ,
ਕਹਿੰਦਾ ਬੁੜੀ ਨੂੰ ਰਸੋਈ ਦੇਊਂਗਾ ਹਜ਼ਾਰ, ਉਦੋਂ ਗੱਲ ਮਾਰ ਜਾਂਦੇ ਨਾ ਉਹ ਦਿੰਦਾ ਕਿਸੇ ਨੂੰ, ਦਿੱਤੀ ਆ ਕਿਸੇ ਨੂੰ?
ਹਾਂ ਨਹੀਂ
ਇਹ ਤਾਂ ਸਭ ਗੱਲਾਂ ਮਾਰੇ, ਪਗ ਨੂੰ ਲੁੱਟ ਲੈਂਦੇ ਨੇ, ਫੇਰ ਚੱਲ ਗਾਹਾਂ ਹੋ ਜਾਂਦੇ ਨੇ।
ਬਾਪੂ ਬਾਪੂ ਕਹਿੰਦਾ ਮੇਰੀ ਤਾਂ ਹੈ ਨਹੀਂ, ਪਰ ਆਪਣੇ ਯਾਰਾਂ ਦੀ ਹੱਕ ਦੀ ਆਵਾਜ਼ ਜ਼ਰੂਰ ਕਹਿੰਦਾ ਚੱਕਣੀ ਆਪਾਂ ਨੇ।
ਬਿਲਕੁਲ। ਸੋ ਬਾਪੂ ਜੀ ਸਤਿ ਸ਼੍ਰੀ ਅਕਾਲ।
ਬਸ ਜੀ, ਸਤਿ ਸ੍ਰੀ ਅਕਾਲ ਬਾਈ।
ਕੀ ਕਹਿੰਦੇ ਨੇ ਜੀ ਪਿੰਡ ਦੇ? ਪਿੰਡ ਦੇ ਕਹਿੰਦੇ ਵੀ ਤੁਸੀਂ ਵੀ?
ਇਹਦਾ ਕਹਿੰਦੇ ਮਾਨ ਨੂੰ ਪਾਵਾਂਗੇ ਵੋਟਾਂ। ਹਾਂ ਜੀ, ਲੈ ਬੰਦਾ ਵਧੀਆ ਜੀ, ਸਾਰੇ ਹੀ ਵਧੀਆ, ਸਾਨੂੰ ਗਰਾਂਟਾਂ ਦਿੱਤੀਆਂ ਨੇ।
ਕਿਉਂ? ਕੀ ਵਧੀਆ? ਹੂੰ ਝਾੜੂ ਵਾਲੇ ਕਹਿੰਦੇ ਅਸੀਂ ਨੇ ਕੰਮ ਕਰੇ ਨੇ।
ਸੈੱਟ ਸੈੱਟ ਝਾੜੂ ਵਾਲਾ ਵੀ ਕਰਦਾ ਜੀ, ਜਿੰਨੇ ਕੁ ਜੋਗਰਾ ਹੈਗਾ, ਜਿੰਨੇ ਕੁ ਜੋਗਰਾ ਇਹ ਵੀ ਕਰਦਾ ਹੈਗਾ ਆਪਦਾ।
ਹਾਂ, ਫਿਰ ਉਹਨੂੰ ਨਹੀਂ ਪਾਉਣੀ ਝਾੜੂ ਵਾਲੇ ਨੂੰ?
ਝਾੜੂ ਵਾਲੇ ਨੂੰ ਕੀ ਪਾਵਾਂਗੇ, ਉਹ ਤਾਂ ਵਾਅਦੇ ਕਰਕੇ ਹਾਰ ਜਾਂਦਾ ਹੈ।
ਹੂੰ ਅੱਛਾ,
ਨਹੀਂ, ਚੱਲ ਇਹਨੂੰ ਕਿਹੜਾ ਪਰਤਿਆ ਲਈਏ ਹੋਰ।
ਇੱਕ ਵਾਰੀ ਦੇਖ ਲਈਏ।
ਹਾਂ
ਉਹ ਬਜ਼ੁਰਗਾਂ ਨਾਲ ਮੈਂ ਗੱਲ ਕਰਦਾ ਸੀ, ਕਹਿੰਦੇ ਯਾਰ ਆਖਰੀ ਜੀ ਇਲੈਕਸ਼ਨ ਆ, ਕਹਿੰਦਾ ਇੱਕ ਵਾਰੀ ਪਾ ਦਈਏ, ਕੋਈ ਨਹੀਂ।
ਹਾਂ, ਕੇਰਾਂ ਹੋਰ ਪਾ ਦਿੰਦੇ ਇਹਨਾਂ ਨੂੰ।
ਅੱਛਾ, ਸੁਖਬੀਰ ਬਾਦਲ ਸਾਹਿਬ ਵੀ ਕਹਿੰਦੇ ਨੇ, ਕਹਿੰਦੇ ਮੈਂ ਪੰਜਾਬ ਬਚਾਉਣਾ, ਰੈਲੀਆਂ ਕਰਦੇ ਫਿਰਦੇ ਨੇ।
ਹਾਂ, ਕਰਦੇ ਹਾਂ ਕਾਮਯਾਬ। ਤਾਂ ਸਾਰੇ ਹੀ ਕਰਨਗੇ, ਤਾਂ ਕਹਿਣਗੇ, ਸਾਰੇ ਹੀ ਭੱਜਣਗੇ।
ਹਾਂ ਹੂੰ
ਪਤਾ ਇਹਨਾਂ ਨੂੰ ਜੇ ਹੁਣ ਨਾ ਭੱਜਾਂਗੇ ਤਾਂ ਮਿਲੂਗੀ ਇਹਨਾਂ ਨੂੰ।
ਹੂੰ ਅੱਛਾ, ਬੀਜੇਪੀ ਦਾ ਆਧਾਰ ਹੈ ਕੋਈ ਪਿੰਡ ਦੇ ਵਿੱਚ?
ਹੈਨੀ
ਕੇਂਦਰ ਦੇ ਵਿੱਚ ਸਰਕਾਰ ਆ ਉਹਨਾਂ ਦੀ।
ਤੇ ਕੋਈ ਬੀਜੇ ਬੂਜੇ ਕੁਛ ਨਹੀਂ ਹੈਗਾ, ਇਹ ਤਾਂ ਬਾਣ ਨੂੰ ਹੀ ਚੱਕਾਂਗੇ ਫੱਟੇ, ਅਸੀਂ ਤਾਂ ਕਿਸੇ ਨੂੰ ਨਹੀਂ ਝਾਕਦੇ ਕੋਈ।
ਹਾਂ ਹਾਂ ਪਹੁੰਚੂ ਦੂਈ ਵਾਰ ਫੇਰ ਪਾਰਲੀਮੈਂਟ।
ਜਾਂ ਲਾਜ਼ਮੀ ਲਾਵਾਂਗੇ ਜ਼ੋਰ ਪੂਰਾ।
ਅੱਛਾ, ਹੂੰ ਤੇ ਹੋਰ ਬਾਈ ਜੀ ਨੇ ਪ- ਪਹਿਲਾਂ ਨੌਜਵਾਨ ਨੇ ਬਾਈ, ਬਜ਼ੁਰਗਾਂ ਨਾਲ ਗੱਲਾਂ ਹੋਈਆਂ ਨੇ ਹਨਾ, ਤੁਸੀਂ ਨੇ ਸੁਣੀਆਂ ਨੇ, ਤੁਸੀਂ ਖੜੇ ਹੋ, ਨੌਜਵਾਨੀ ਦੀ ਸੋਚ ਕੀ ਕਹਿੰਦੀ ਆ? ਪਰਨਾ ਤੁਹਾਡੇ ਦਸਤਾਰ ਜਿਹੜੀ ਆ ਹਰੀ ਬੰਨੀ ਹੋਈ ਆ, ਇਹ ਇਸ਼ਾਰਾ ਕਿੱਧਰ ਨੂੰ ਕਰਦੀ ਆ?
ਆਪਾਂ ਬਾਈ ਸਿਮਰਜੀਤ ਮਾਨ ਨੂੰ ਇਹ ਵੋਟ ਪਾਉਣੀ ਹੈਗੀ, ਕਿਉਂਕਿ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਪਹਿਲਾਂ ਗੋਲੀਆਂ ਚਲਵਾਤੀਆਂ ਆਮ ਆਦਮੀ ਪਾਰਟੀ ਨੇ ਦੋ ਵਾਰੀ, ਤੇ ਅੰਮ੍ਰਿਤਪਾਲ ਨੂੰ ਬਿਨਾਂ ਕਸੂਰ ਤੋਂ ਅੰਦਰ ਕਰਿਆ ਹੋਇਆ ਹੈਗਾ, ਐਨ ਐਸ ਏ ਉੱਤੇ ਲੱਗ ਗਈ।
ਹਾਂ ਹੂੰ ਹਾਂ ਹੂੰ
ਵੀ ਇਹ ਚਾਹੁੰਦੇ ਕੀ ਨੇ ਪੰਜਾਬ ਦੇ ਨੌਜਵਾਨਾਂ ਤੋਂ? ਸਾਡੇ ਪਿੰਡ ਦੇ ਵਿੱਚ ਕਿਹੜਾ ਮਰਜ਼ੀ ਨਸ਼ਾ ਲੈ ਸਕਦੇ ਹੋ, ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰਿਆ।
ਮਿਲਦਾ ਬਾਈ ਨਸ਼ਾ?
ਵਾਧੂ ਮਿਲਦਾ ਗਾ, ਗੁਰੂ ਘਰ ਦੇ ਬੈਕ ਸਾਈਡ ਤੇ ਸਾਡੇ ਦਾਰੂ ਮਿਲਦੀ ਆ।
ਹਾਂਜੀ, ਬਾਪੂ ਜੀ ਕਹਿੰਦੇ ਖਾਣਾ ਤਾਂ ਮਿਲ ਜੂ ਕੋਈ ਨਹੀਂ।
ਹਾਂ, ਗੁਰੂ ਘਰ ਦੇ ਨਾਲ ਲੱਗਮੀ ਸਾਡੇ ਦਾਰੂ ਵਿਕ ਰਹੀ ਆ, ਕੋਈ ਐਸ ਜੀ ਪੀ ਸੀ ਨਹੀਂ ਰੋਕ ਸਕਦੀ, ਨਾ ਰੋਕੇ।
ਅੱਛਾ ਜੀ,
ਅਸ ਇਹ ਸਾਹਮਣੋਂ ਗੁਰੂ ਘਰਾਂ ਦੇ ਠੇਕੇ ਚੁਕਾਉਂਦੇ ਨੇ, ਬੈਕ ਸਾਈਡ ਤੋਂ ਚੁਕਾਉਂਦੇ ਨਹੀਂ ਹੈਗੇ।
ਅੱਛਾ,
ਹਾਂ, ਮਤਲਬ ਐਂ ਕਹ ਲਓ ਵੀ ਐਂਡ ਤੱਕ ਇਹਨਾਂ ਨੇ ਸਿੱਖ ਪੰਥ ਦਾ ਖਤਰੇ 'ਚ ਕਰ ਰੱਖਿਆ ਕੰਮ।
ਤੁਸੀਂ ਬਾਈ ਇੱਕ ਸਵਾਲ ਕਰਿਆ ਸੀ ਵੀ ਹਨਾ ਇਹਨਾਂ ਨੇ ਦਿੱਤਾ ਕੀ ਆ, ਤਾਂ ਭਗਵੰਤ ਮਾਨ ਜੀ ਕਹਿੰਦੇ ਨੇ, ਕਹਿੰਦੇ ਮੈਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਟਿਫਨ ਚੁਕਾਉਣ ਨੇ, ਮੈਂ ਇਹਨਾਂ ਨੂੰ ਰੁਜ਼ਗਾਰ ਦੇਣਾ, ਕਹਿੰਦੇ ਵੀ ਦੋ ਸਾਲ ਹੋਏ ਨੇ, ਹਲੇ ਸਮਾਂ ਤਾਂ ਦਿਓ।
ਟੀਪਨ ਤਾਂ ਇਹਨੇ ਆਪੀ ਚੁਕਾ ਦੇਣੇ ਨੇ, ਜਿਹੜਾ ਰੋਡ ਬਣੀ ਜਾਂਦਾ ਟੀਪਨ ਹੀ ਚੁਕਾਊਗਾ ਇਹ, ਜ਼ਮੀਨਾਂ ਵੱਡੇ ਘਰਾਣਿਆਂ ਨੂੰ ਦੇ ਕੇ ਟੀਪਨ ਹੀ ਚੁਕਾਊਗਾ। ਅਸੀਂ ਟੀਪਨ ਚੱਕ ਕੇ ਕਦ ਰਾਜੀ ਹਾਂ? ਅਸੀਂ ਆਪਦੇ ਖੇਤਾਂ 'ਚ ਨਜ਼ਾਰੇ ਲੈਂਦੇ ਹਾਂ, ਸਾਨੂੰ ਕੀ ਲੋੜ ਹੈ ਟੀਪਨ ਚੱਕਣ ਦੀ?
ਮਿਹਨਤ ਕਰਦੇ ਹੋ
ਹਾਂ, ਮਿਹਨਤ ਕਰਦੇ ਹਾਂ।
ਫਿਰ ਮਾਨ ਸਾਹਿਬ ਕਿਉਂ? ਉਹ ਤਾਂ ਨਾਲੇ ਕਹਿੰਦੇ ਵੀ ਉਹ- ਉਹਨਾਂ ਦੇ ਅੱਲੇ ਪੱਲੇ ਵੀ ਕਹਿੰਦੇ ਕੁਛ ਨਹੀਂ ਹੈਗਾ, ਕਹਿੰਦੇ ਕੀ।
ਨਾ ਨਾ ਨਾ, ਸਿੱਖ ਪੰਥ ਦੀ ਗੱਲ ਇਹੋ ਕਰਦੇ ਨੇ ਸੰਸਦ 'ਚ ਜਾ ਕੇ। ਜਿੰਨੀ ਗੱਲ ਉਹਨਾਂ ਨੇ ਕਰੀ ਹੈ ਕਿਸੇ ਨੇ ਅੱਜ ਤੱਕ ਕਰੀ ਹੀ ਨਹੀਂ।
ਹੂੰ
ਹੁਣ ਆ ਬੰਦੀ ਸਿੰਘਾਂ ਦੀ ਗੱਲ ਉਹਨਾਂ ਨੇ ਹੁਣ ਫੇਰ ਚੱਕੀ ਆ ਗਈ ਆ, ਪਰਸੋਂ ਚੌਥੇ ਆਈ ਆ, ਤੁਸੀਂ ਵੀ ਦੇਖੀ ਹੋਣੀ। ਸਾਰੀ ਗੱਲ ਉਹਨਾਂ ਨੇ ਇਕੱਲੇ ਇਕੱਲੇ ਸਿੰਘ ਦਾ ਨਾਂ ਲੈ ਕੇ ਸਾਰੀ ਰਿਹਾਈ ਦੱਸ ਕੇ, ਸਾਰੀ ਵੀ ਕਿੰਨਾ ਟਾਈਮ ਹੋ ਗਿਆ ਕੈਦ ਹੋਇਆ ਇਹਨੂੰ, ਕਿੰਨੀ ਸਜ਼ਾ ਸੀ, ਕਿੰਨੀ ਕੱਟ ਚੁੱਕੇ ਨੇ, ਸਾਰੀ ਦੱਸੀ ਆ।
ਅੱਛਾ, ਤੁਸੀਂ ਕਿਹਾ ਵੀ ਪਿੰਡ 'ਚ ਨਸ਼ਾ ਹੈ ਹਨਾ, ਇਹ ਬੜਾ ਸੀਰੀਅਸ ਮੁੱਦਾ ਹੈ, ਇਹ ਬੜਾ ਹਨਾ ਚਿੰਤਾ ਦਾ ਵਿਸ਼ਾ ਹੈ ਪੰਜਾਬ ਦੇ ਲਈ।
ਹੂੰ ਹਾਂ
ਉਸ ਨਸ਼ੇ ਬਾਰੇ ਤੁਸੀਂ ਕਿਸੇ ਪੁਲਿਸ ਨੂੰ, ਕਿਸੇ ਆਪਣੇ ਹਲਕੇ ਦੇ ਐਮ ਐਲ ਏ ਸਾਹਿਬ ਨੂੰ, ਚਲੋ ਐਮ ਪੀ ਸਾਹਿਬ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਸੀਗੇ, ਇਹਨਾਂ ਤੱਕ ਕਦੇ ਕੋਈ ਪਹੁੰਚ ਕੀਤੀ ਆ?
ਨਾ ਬਈ, ਆਪਾਂ ਕਿਤੇ ਤੱਕ ਪਹੁੰਚ ਨਹੀਂ ਕਰੀ ਹੈਗੀ ਮੈਂ ਕਹੀਏ ਨਾ।
ਹੂੰ
ਅਸੀਂ ਇਹ ਕੰਮ ਦੇ ਵਿੱਚ ਪੈਣਾ ਚਾਹੁੰਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਤਾਂ ਘੜੀਸਾ ਘੜੀਸੀ ਆ, ਸੁਣਦਾ ਤਾਂ ਕੋਈ ਕਿਸੇ ਦੀ ਹੈ ਨਹੀਂ।
ਕਰਨੀ ਤਾਂ ਇਹਨਾਂ ਨੇ ਆਪਦੀ ਹੈ, ਪਹਿਲਾਂ ਹੀ ਆਪਸ ਦੇ ਵਿੱਚ ਗੰਢੇ ਹੋਏ ਨੇ ਸਾਰੇ।
ਹੂੰ
ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ।
ਡਰ ਲੱਗਦਾ,
ਡਰ ਲੱਗਦਾ, ਜੇ ਵਿੱਚ ਵੜਾਂਗੇ ਤਾਂ ਚੱਕਣਗੇ, ਉਹਦਾ ਕੀ ਫਾਇਦਾ,
ਪਰਚੇ ਪੈਣਗੇ।
ਪਰਚੇ ਪੈਣਗੇ। ਪਹਿਲਾਂ ਐਨ ਐਸ ਏ ਲਾ ਕੇ ਬਿਨਾਂ ਕਸੂਰ ਅੰਦਰ ਕਰਕੇ ਹੁਣ ਕਰ ਦੇਣਗੇ।
ਬਿਲਕੁਲ। ਸੋ ਨੌਜਵਾਨ ਦੀਆਂ ਗੱਲਾਂ ਦੇ ਵਿੱਚ ਦਮ ਆ, ਨੌਜਵਾਨ ਦੀਆਂ ਗੱਲਾਂ ਦੇ ਵਿੱਚ ਚਿੰਤਾ ਹੈ। ਪੰਜਾਬ ਦਾ ਉਹੀ ਮੁੱਦਾ ਜਿਸ ਨੇ ਪੰਜਾਬ ਦੀ ਇੱਕ ਪੀੜ੍ਹੀ ਜਾਂ ਇੱਕ ਤਬਕਾ ਜਿਹੜਾ ਖਤਮ ਕਰਤਾ। ਕੁਝ ਹੋਰ ਬਾਈ ਹੋਣੀ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਬਾਈ ਕਿੱਧਰ ਆ ਰੁਝਾਨ ਫਿਰ ਵੋਟਾਂ ਦਾ?
ਸਿਮਰਨਜੀਤ ਮਾਨ ਨੂੰ ਜੀ।
ਨਿਰਪੱਖ ਹੋ ਗਏ?
ਹਾਂਜੀ।
ਕਿਉਂ?
ਵਧੀਆ ਬੰਦੇ ਨੇ ਜੀ।
ਅੱਛਾ, ਕਿਤੇ ਐਂ ਤਾਂ ਨਹੀਂ ਵੀ ਚੱਲ ਯਾਰ ਮੇਰੇ ਸਾਰੇ ਪਿੰਡ ਦੇ ਕਹਿੰਦੇ ਨੇ ਵੀ ਮੈਂ ਚੱਲ ਇਹਨਾਂ ਨੂੰ ਕਹਿ ਦੇਵਾਂ, ਕਿਤੇ ਬਾਅਦ ਚੋਂ ਆਪਣੇ ਚਾਚੇ ਆਪਣੇ ਬਾਬੇ ਨੇ ਕਿਤੇ ਬਾਅਦ ਚੋਂ ਕਹਿਣ ਯਾਰ ਤੂੰ ਇਹਨਾਂ ਦੇ ਖਿਲਾਫ ਹੈ ਫਿਰਦਾ।
ਹਾਂਜੀ। ਨਾ, ਪਹਿਲਾਂ ਵੀ ਇਸੇ ਨੂੰ ਪਾਉਣੇ ਜੀ, ਸ਼ੁਰੂ ਤੋਂ ਜੀ।
ਹੂੰ ਅੱਛਾ, ਝਾੜੂ ਵਾਲਿਆਂ ਦੇ ਕੰਮ ਕਾਰ ਕਿਵੇਂ ਨੇ?
ਹਾਂਜੀ। ਝਾੜੂ ਵਾਲਿਆਂ ਦਾ ਕੁਛ ਨਹੀਂ ਪਤਾ ਜੀ, ਮਾਨ ਨੂੰ ਵੋਟ ਪਾਉਣੀ। ਹਾਂਜੀ।
ਤੁਸੀਂ ਬਾਈ?
ਹਾਂ ਬਾਈ, ਮਾਨ ਨਾਲ ਕਰਾਂਗੇ।
ਮਾਨ। ਯਾਰ ਮੈਂ ਨਾ ਜਿੰਨੇ ਵੀ ਬੰਦੇ ਨੂੰ ਹਲੇ ਤੱਕ ਤੁਹਾਨੂੰ ਉਰੇ ਪੁੱਛਿਆ ਸਾਰਿਆਂ ਨੂੰ, ਚਾਹੇ ਬਜ਼ੁਰਗ ਨੇ ਚਾਹੇ ਤੁਸੀਂ ਹੋ ਵੀਰ ਹੋਣੀ ਨੇ, ਸਾਰਿਆਂ ਨੇ ਮਾਨ ਮਾਨ ਕਿਹਾ। ਕੋਈ ਹੋਰ ਸਿਆਸੀ ਪਾਰਟੀ ਦਾ ਬੰਦਾ ਹੀ ਹੈ ਨਹੀਂ ਪਿੰਡ 'ਚ, ਜਾਂ ਫਿਰ ਸਾਰੇ ਇੱਕ ਪਾਰਟੀ ਦੇ ਜਿਹੜੇ ਇਕੱਠੇ ਹੋ ਕੇ ਬਹਿ ਗਏ ਤੁਸੀਂ?
ਨਹੀਂ, ਵਧੀਆ ਵਿਚਰਿਆ ਬਾਈ ਉਹ ਇਸ ਵਾਰ ਨਾ।
ਅੱਛਾ,
ਹਾਂਜੀ,
ਵਧੀਆ, ਸਾਡੇ ਕੰਮ ਬਹੁਤ ਹੋਏ ਨੇ।
ਕੰਮ ਬਹੁਤ ਹੋਏ, ਅੱਛਾ,
ਬਹੁਤ ਹੋਏ ਨੇ ਕੰਮ। ਹਾਂਜੀ।
ਹੌਲੀ ਹੌਲੀ ਟਾਈਮ ਪਏ ਤੋਂ ਹੋਰ ਹੱਲ ਹੋ ਜੂਗਾ ਜੀ।
ਅੱਛਾ, ਸੋ ਬਿਲਕੁਲ ਹੋਰ ਬਜ਼ੁਰਗਾਂ ਕੋਲ, ਕਿਉਂਕਿ ਪਿੰਡ ਦੀ ਸੱਥ ਲੱਗੀ ਆ।
ਹਾਂਜੀ ਹਾਂਜੀ।
ਬਾਪੂ ਜੀ, ਮੈਂ ਵੀਰ ਨੂੰ ਇੱਕ ਗੱਲ ਪੁੱਛੀ ਸੀ ਨੌਜਵਾਨ ਨੂੰ, ਕਹਿੰਦਾ ਵੀ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ ਵੀਰੇ, ਉਹਨਾਂ ਨੂੰ ਮੈਂ ਪੁੱਛੀ, ਮੈਂ ਕਿਹਾ ਯਾਰ ਵੀ ਪਿੰਡ 'ਚ ਕੋਈ ਹੋਰ ਹੈ ਨਹੀਂ ਸਿਆਸੀ ਪਾਰਟੀ ਦਾ, ਜਾਂ ਫਿਰ ਇੱਕ ਪਾਰਟੀ ਦੇ ਇਕੱਠੇ ਜਿਹੇ ਹੋਏ ਬੈਠੇ ਹੋ ਵੀ ਚੱਲ ਵੀ ਆਉਣਾ ਕਿਸੇ ਨੇ? ਹੈਂ।
ਝਾੜੂ ਵਾਲੇ ਨੂੰ ਪਾਵਾਂਗੇ।
ਝਾੜੂ ਨੂੰ ਪਾਉਂਗੇ?
ਹਾਂ, ਇਹ ਕਿਹੜੀ ਗੱਲ ਆ ਵੀ ਨਾ ਝਾੜੂ ਨੂੰ ਪਾਵਾਂਗੇ ਯਾਰ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗੀ।
ਬਾਈ ਬਾਪੂ ਨੰਬਰ ਲੈ ਗਿਆ, ਬਾਪੂ ਕਹਿੰਦਾ ਝਾੜੂ ਨੂੰ ਪਾਉਂਗਾ। ਹਾਂ ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਤੁਹਾਡੇ ਤੱਕ ਵੀ ਆਉਂਗਾ।
ਸਾਡੇ ਲਾਈਟ ਸਾਨੂੰ ਆਮ ਗੇੜਾ ਨਹੀਂ ਮਾਰਨਾ ਪੈਂਦਾ, ਜਦੋਂ ਜਾਂਦੇ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਜਦੋਂ ਤੱਕ ਜਾਂਦੇ ਖੇਤ ਨੂੰ।
ਹਾਂ,
ਹਾਂ, ਐਸ਼ ਕਰਦੀ ਲਾਈਟ ਕਿੰਨੂੰ ਤਾਂ।
ਨੌਕਰੀਆਂ ਨੌਕਰੀਆਂ ਫਿਰ ਕਿਵੇਂ ਨੇ ਪਿੰਡ 'ਚ?
ਨੌਕਰੀਆਂ ਵਾਲੇ ਤਾਂ ਅਨਪੜ੍ਹ, ਹੁਣ ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਦੋਂ ਕਿਹਨੂੰ ਨੌਕਰੀ ਦੇ ਰਿਹਾ।
ਨਹੀਂ, ਹੁਣ ਪਿੰਡ 'ਚ ਮੁੰਡੇ ਖੁੰਡੇ ਜਿਹੜੇ ਮਿਲੀਆਂ ਨੇ ਕਿਸੇ ਨੂੰ?
ਨਾ ਵਜਾਈ ਜਾਂਦੇ ਨੇ।
ਹਾਂ, ਅੱਛਾ, ਜਾਂਦੇ ਨੇ ਵਧੀਆ।
ਹਾਂ ਹਾਂ, ਵਧੀਆ ਜਾਂਦੇ ਨੇ।
ਬਜ਼ੁਰਗ ਕਹਿੰਦੇ ਨਸ਼ਾ ਬਹੁਤ ਆ ਪਿੰਡ 'ਚ।
ਉਹ ਆਏ ਤਾਂ ਫਿਰ ਉਹ ਉਹਨਾਂ ਦਾ ਢਿੱਡ ਨਹੀਂ ਚੱਲਦਾ ਹੈਗਾ ਵਿਚਾਰਿਆਂ ਦਾ।
ਕਿਹਨਾਂ ਦਾ?
ਉਹ ਪਰਲੇ ਪਾਸੇ ਜਿਹੜਾ ਨਸ਼ਾ ਕਰ ਵੇਚਦੇ ਨੇ, ਉਹਨਾਂ ਦਾ ਵਿਚਾਰਾ ਗੁਜ਼ਾਰਾ ਨਹੀਂ ਹੁੰਦਾ ਉਹਨਾਂ ਤੋਂ ਬਿਨਾਂ।
ਹਾਂ, ਨਹੀਂ ਫਿਰ ਨਸ਼ਾ ਵੇਚ ਕੇ ਹੀ ਬਾਪੂ ਗੁਜ਼ਾਰਾ ਕਰਨਾ।
ਲੈ ਫਿਰ ਉਹਨਾਂ ਦੇ ਕਿੱਤੇ ਹੀ ਵੜਿਆ ਹੋਇਆ ਉਹਨਾਂ ਦਾ।
ਹਾਂ
ਜਦੋਂ ਕਿੱਤਾ ਉਹਨਾਂ ਪਹਿਲੇ ਦਿਨੋਂ ਹੀ ਕੋਈ ਬਿਜ਼ਨਸ ਕਰ ਦੇਣਾ, ਉਹਨਾਂ ਦਾ ਉਸੇ ਨਾਲ ਗੁਜ਼ਾਰਾ ਕਰਨਾ ਵਿਚਾਰੇ ਨੇ।
ਹਾਂ ਹੂੰ ਹੂੰ ਬਿਜ਼ਨਸ, ਨਸ਼ਾ ਵੇਚਣਾ ਵੀ ਜਾਣੀ ਹੁਣ ਬਿਜ਼ਨਸ ਹੋ ਗਿਆ।
ਠੀਕ ਹੈ ਨਾ? ਹਾਂ, ਉਹ ਬਿਜ਼ਨਸ ਆਹੀ ਹੈ ਨਾ ਫਿਰ, ਜਦੋਂ ਆਪਾਂ ਨੂੰ ਪਤਾ ਵੀ ਉਹਨਾਂ ਗੁਜ਼ਾਰਾ ਚੱਲਦਾ ਨਹੀਂ, ਫਿਰ ਉਹਨਾਂ ਦਾ ਆਹੀ ਬਿੱਲਾ ਕੁੱਤਾ ਕਰਨਾ।
ਹੂੰ ਨਾਲੇ ਮਾਨ ਸਾਹਿਬ ਦਾ, ਭਗਵੰਤ ਮਾਨ ਜੀ ਦਾ ਕਹਿੰਦਾ ਤਾਂ ਗੋਰੇ ਨੌਕਰੀਆਂ ਕਰਨ ਆਉਣਗੇ, ਕਹਿੰਦਾ ਤੁਸੀਂ ਮੌਕਾ ਦਿਓ,
ਦੇਖੋ ਉਹ ਭਾਈ ਆਏ ਤੋਂ ਜਾਣਾਂਗੇ, ਹਾਂ ਉਦੋਂ ਜਾਣਾਂਗੇ ਹੈ।
ਜਦ ਆਉਣਗੇ। ਅੱਛਾ,
ਠੀਕ ਹੈ।
ਪਰ ਪਾਉਣੀ ਵੋਟ ਮੀਤ ਨੂੰ ਆ।
ਪਹਿਲਾਂ ਮਸਾਂ ਕੱਢੇ ਨੇ, ਉਹ ਫਿਰ ਕਾਹਨੂੰ ਆਉਣਗੇ?
ਨਾ ਨਾ ਹਾਂ, ਆਪਾਂ ਤਾਂ ਝਾੜੂ ਨੂੰ ਪਾਵਾਂਗੇ ਵੋਟ।
ਹਾਂ, ਝਾੜੂ ਨੂੰ ਪਾਉਣੀ।
ਹਾਂ,
ਹੁਣ ਨਹੀਂ ਵੜਨ ਦਿੰਦੇ, ਹੁਣ ਨਹੀਂ ਉਹਨਾਂ ਨੂੰ ਵੜਨ ਦਿੰਦੇ ਸੀ ਗੋਰਿਆਂ ਗਾਰਿਆਂ ਨੂੰ।
ਹਾਂਜੀ, ਤੁਸੀਂ ਕਹਿੰਦੇ ਹੋ ਕਿਹਨਾਂ ਨੂੰ? ਨਹੀਂ, ਤੁਸੀਂ ਵੋਟ ਕਿੱਧਰ ਪਾਉਣੀ ਆ, ਸਪੋਰਟ ਕਿੱਧਰ ਆ?
ਵੋਟ ਨੂੰ ਤਾਂ ਛੱਡ ਤੂੰ, ਜਿਹੜੀ ਗੱਲ ਤੂੰ ਕਹਿੰਦਾ ਗੋਰੇ ਆਉਣਗੇ ਦੁਬਾਰੇ,
ਹਾਂ ਹਾਂ, ਨਹੀਂ ਮੈਂ ਨਹੀਂ ਕਹਿੰਦਾ ਹੈਗਾ, ਇਹ ਤਾਂ ਭਗਵੰਤ ਮਾਨ ਜੀ ਨੇ ਬਿਆਨ ਦਿੱਤਾ ਸੀ।
ਅਸੀਂ ਨਹੀਂ ਵੜਨ ਦਿੰਦੇ ਉਹਨਾਂ ਨੂੰ ਹੁਣ ਤਾਂ ਨਾ।
ਬਣ ਨਹੀਂ ਦੇਣਾ, ਪਹਿਲਾਂ ਹੀ ਬਹੁਤ ਕੁਝ ਹੋ ਲਿਆ।
ਪਹਿਲਾਂ ਹੋ ਲਿਆ ਜਿਹੜਾ ਹੋ ਲਿਆ।
ਹਾਂ, ਅੱਛਾ, ਸਿਆਸਤ ਤੌਰ ਤੇ ਕੀ ਕੀ ਦੇਖਦੇ ਹੋ, ਸਿਆਸਤ ਕੀ ਕਹਿੰਦੀ ਆ, ਪਿੰਡ 'ਚ ਕੀ ਮਾਹੌਲ ਆ, ਕੀ ਗੱਲਾਂ ਬਾਤਾਂ ਹੁੰਦੀਆਂ ਨੇ?
ਗੱਲਾਂ ਤਾਂ ਠੀਕ ਨੇ, ਅਸੀਂ ਤਾਂ ਅਨਪੜ੍ਹ ਬੰਦੇ ਹਾਂ ਯਾਰ, ਸਾਨੂੰ ਗੱਲਾਂ ਬਾਰੇ ਪਤਾ ਘੱਟ।
ਉਹ ਬਾਬਾ ਜੇ ਅਨਪੜ੍ਹੋਂ ਤਾਂ ਗੱਲਾਂ ਤਾਂ ਸੁਣਦੇ ਹੀ ਹੋ।
ਗੱਲਾਂ ਬਸ ਇੱਥੇ ਬਹਿ ਕੇ ਟਾਈਮ ਪੂਰਾ ਕਰ ਜਾਂਦੇ ਹਾਂ, ਪ੍ਰਸ਼ਾਦੇ ਤੋਂ ਛਕ ਲੈਂਦੇ ਹਾਂ, ਕੋਈ ਕੰਮ ਨਹੀਂ ਧੰਦਾ ਨਹੀਂ ਕਰਦੇ, ਘਰੇ ਵਿਹਲੇ ਹਾਂ, ਨਜ਼ਾਰੇ ਵਧੀਆ।
ਹਾਂ ਹਾਂ, ਨਜ਼ਾਰੇ ਨੇ। ਵੋਟ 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 ਕਿੱਧਰ ਪਾਉਣੀ ਆ ਫਿਰ?
ਮਾ ਮਹਾਰਾਜ ਨੇ ਕਿਰਪਾ ਕਰ ਰੱਖੀ ਹੈ।
ਵੋਟ ਵੋਟ ਕਿੱਧਰ ਪਾਉਣੀ ਆ?
ਵੋਟ ਹੁਣ ਦੇਖਾਂਗੇ ਜੇ ਇਹੋ ਜਿਹਾ ਕੋਈ ਟਾਈਮ ਆਊ।
ਕਿਤੇ ਐਂ ਤਾਂ ਨਹੀਂ ਡਰੀ ਜਾਂਦੇ ਵੀ ਬਾਪੂ ਦੇ ਖਿਲਾਫ ਜਾ ਕੇ ਪਾਉਣੀ ਆ, ਬਾਪੂ ਕਿਤੇ ਉਹ ਥੱਲੇ ਧੱਕਾ ਨਾ ਦੇ ਦੇ?
ਧੱਕਾ ਧੱਕਾ ਦੇਵੇ ਨਾ ਦੇਵੇ, ਕਿਉਂ ਬਈ ਧੱਕਾ ਦੇਵੇ ਨਾ ਦੇਵੇ, ਵੋਟ ਤਾਂ ਬਈ ਜਿੱਧਰ ਮਰਜ਼ੀ ਹੋਊ ਉੱਧਰ ਹੀ ਪਾਵਾਂਗੇ।
ਹਾਂ, ਅੱਛਾ, ਹਾਂ ਉਹ ਤਾਂ ਹੈ ਹੀ ਫਿਰ, ਇਹ ਤਾਂ ਚਲੋ ਪਿੰਡ ਦਾ ਭਾਈਚਾਰਾ ਆ ਵੀ ਇਕੱਠੇ ਬੈਠੇ ਹੋ ਨਾ ਤੁਸੀਂ ਸਾਰੇ।
ਹਾਂ ਨਾ, ਉਰੇ ਤਾਂ ਕੁਛ ਨਹੀਂ ਕਹਿੰਦਾ, ਇਹ ਤਾਂ ਵਿਚਾਰੇ ਕੁਛ ਨਹੀਂ ਕਹਿੰਦੇ।
ਤਾਸ਼ ਤੋਂ ਬਿਨਾਂ ਟਾਈਮ ਨਹੀਂ ਪਾਸ ਹੁੰਦਾ।
ਹੈਂ ਜੀ?
ਤਾਸ਼ ਤੋਂ ਬਿਨਾਂ ਟਾਈਮ ਪਾਸ ਨਹੀਂ ਹੁੰਦਾ ਉਰੇ।
ਉਹ ਤਾਂ ਖੇਡ ਲੈਂਦੇ।
ਹਾਂ,
ਦੋ ਤਿੰਨ ਪਾਰਟੀਆਂ ਬਹਿ ਜਾਂਦੀਆਂ, ਦੇ ਪੱਤੇ ਦੇ ਪੱਤਾ, ਦੇ ਪੱਤੇ ਦੇ ਪੱਤਾ। ਹੋਰ ਹਾਂ,
ਅੱਛਾ ਅੱਛਾ, ਫਿਰ ਬਾਪੂ ਕੰਮ ਕਿਹੜੇ ਕਿਹੜੇ ਹੋਏ ਨੇ? ਤੁਸੀਂ ਝਾੜੂ ਦੀ ਗੱਲ ਕੀਤੀ ਆ ਹਨਾ, ਕਿਉਂਕਿ ਬਾਕੀ ਮਾਨ ਸਾਹਿਬ ਦੀ ਗੱਲ ਕਰਦੇ ਨੇ ਹਨਾ, ਕਿਉਂਕਿ ਸਰਕਾਰ ਝਾੜੂ ਦੀ ਆ।
ਬਸ ਇੱਕ ਕਸਰ ਛੱਡ ਗਿਆ ਥੋੜੀ ਜਿਹੀ ਬੁੜੀਆਂ ਵਾਲੀ।
ਹਾਂ,
ਜੇ ਬੁੜੀਆਂ, ਹਾਂ, ਉਹ ਪਾ ਦਿੰਦਾ ਨਾ, ਬੁੜੀਆਂ ਖੁਸ਼ ਹੋ ਜਾਂਦੀਆਂ।
ਹਜ਼ਾਰ ਰੁਪਈਆ। ਹਾਂ,
ਹਾਂ,
ਫਿਰ ਘਰ ਦੀਆਂ ਬੁੜੀਆਂ ਫਿਰ ਮਿਹਣਾ ਨਹੀਂ ਮਾਰਦੀਆਂ ਵੀ ਤੁਹਾਡਾ ਮੁੱਖ ਮੰਤਰੀ ਤਾਂ ਕਹਿੰਦਾ ਹਜ਼ਾਰ ਹਜ਼ਾਰ ਦਊਂਗਾ, ਕਿੱਥੇ ਆ?
ਓਏ ਹੋਰ ਹਾਂ, ਓਏ ਉਹ ਫਿਰ ਪਹਿਲਾਂ ਜੋੜੇ ਤੇ ਉਦੋਂ ਮੋਦੀ ਨੇ ਕਢਾ ਲਏ
ਹਾਂ, ਜਿਹੜੇ ਚੋਰੀ ਚੋਰੀ ਜੋੜੇ ਤੇ।
ਜੋੜੇ ਤੇ ਪੇਟੀਆਂ 'ਚ ਤੇ ਉਹ ਭੈਣ ਚੋਦ ਦੀ ਲੋਟਬੰਦੀ ਹੋ ਗਈ, ਬੁੜੀਆਂ ਵਿਚਾਰਿਆਂ ਨੂੰ ਥਾਂ ਨਹੀਂ ਮਿਲਿਆ ਧਰਨ ਨੂੰ, ਛੇਕੜ ਬਾਹਲੀ ਤਾਂ ਉਹੀ ਰਹਿ ਗਏ ਗੁੱਦੜੀਆਂ 'ਚ ਹੀ, ਬੇਕਾਰ ਗਏ।
ਹਾਂ ਹਾਂ, ਉਹ ਹੁਣ ਹਜ਼ਾਰ ਰੁਪਈਆ ਭਗਵੰਤ ਮਾਨ ਦਾ ਭਰਿਆ।
ਹੁਣ ਹਜ਼ਾਰ ਭਾਈ ਦੇਖੋ, ਹੁਣ ਕਹਿੰਦਾ ਦੇਊਂਗਾ ਮੌਕਾ ਦੇਊਂਗਾ ਹਲੇ।
ਹਾਂ
ਹਾਂ ਹਾਂ, ਉਹ ਹਲੇ ਖੈਰ ਦੋ ਢਾਈ ਕੁ ਸਾਲ ਹੋਏ ਨੇ।
ਹਾਂ, ਹੋਰ ਦੇ।
ਉਹ ਫਿਰ ਕਬੀਲਦਾਰੀ ਆਪਦੀ ਵੀ ਇਕੱਠੀ ਕਰਦਾ ਨਾ ਹੌਲੀ ਹੌਲੀ, ਜਿਹੜੇ ਵਿਗੜੇ ਤਗੜੇ ਕੰਮ ਨੇ ਉਰਾਂ ਪਰਾਂ ਦੇ, ਉਹ ਵੀ ਸਮਾਰਨੇ ਨੇ ਨਾ।
ਹਾਂ ਹਾਂ, ਅੱਛਾ, ਫਿਰ ਸੁਖਬੀਰ ਬਾਦਲ ਹੋਣੀ ਵੀ ਕਹਿੰਦੇ ਨੇ, ਕਹਿੰਦੇ ਭਗਵੰਤ ਮਾਨ ਨੇ ਕਰਿਆ ਕੁਛ ਨਹੀਂ, ਕਹਿੰਦੇ ਤੁਸੀਂ ਅਕਾਲੀ ਦਲ ਨੂੰ ਮੌਕਾ ਦਿਓ, ਕਹਿੰਦੇ ਦੇਖਿਓ ਸਹੀ ਬਣਦਾ ਕੀ।
ਹੈ ਐ ਨਾ, ਜਿਹੜੀਆਂ ਸਰਕਾਰੀ ਜ਼ਮੀਨਾਂ ਤੇ ਉਹ ਪਤਾ ਨਹੀਂ ਕਿੱਧਰ ਫਰਰ ਹੋ ਗਈਆਂ।
ਹਾਂ, ਕਿਹੜੀਆਂ?
ਆ ਜਿਹੜੇ ਸਰਕਾਰੀ ਅਦਾਰੇ ਦੇ ਕੋਠੀਆਂ 'ਚ ਆ, ਉਰਾਂ ਪਰਾਂ ਵਾਲੇ ਕੰਮ ਤੇ ਖਤਮ ਗਏ ਸਾਰੇ।
ਹਾਂ ਹਾਂ,
ਹੁਣ ਭਗਵੰਤ ਮਾਨ ਕਿੱਥੋਂ ਛਡਾਊ ਵਿਚਾਰਾ ਉਹਨਾਂ ਨੂੰ?
ਹੂੰ,
ਹੈ, ਉਹ ਤਾਂ ਖਤਮ ਕਰਦੇ।
ਨਾਲੇ ਕਬਜ਼ਾ ਛਡਾਉਂਦੇ ਫਿਰਦੇ ਹੁੰਦੇ ਸੀ ਧਾਲੀਵਾਲ ਸਾਹਿਬ, ਕੁਲਦੀਪ ਧਾਲੀਵਾਲ ਜੀ।
ਉਹ ਫਿਰ ਦੇਖੋ ਹੁਣ ਕੀ ਕਰਦੇ ਨੇ ਕੀ ਨਾ।
ਹਾਂ, ਕੁਛ ਨਹੀਂ ਕਹਿ ਸਕਦੇ।
ਹੈ, ਹਾਂ ਹਾਂ, ਕੁਛ ਕਹਿ ਨਹੀਂ ਸਕਦੇ।
ਬਿਲਕੁਲ। ਸੋ ਸਿਆਸਤ ਆਪਣੀ ਜਗ੍ਹਾ ਹੈ, ਜਿੱਥੇ ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਦੇ ਵਿੱਚ ਗੱਲਾਂ ਹੁੰਦੀਆਂ ਨੇ, ਉੱਥੇ ਹੀ ਬਜ਼ੁਰਗ ਕਹਿੰਦੇ ਨੇ ਕਿ ਵੋਟ ਤਾਂ ਝਾੜੂ ਨੂੰ ਪਾਉਣੀ ਆ। ਬੇਸ਼ੱਕ ਸਿਆਸੀ ਪਾਰਟੀਆਂ, ਸਿਆਸੀ ਤਜਰਬੇ ਵੱਖ-ਵੱਖ ਨੇ, ਪਰ ਪਿੰਡ ਦਾ, ਸਾਡੇ ਪੰਜਾਬ ਦਾ ਭਾਈਚਾਰਾ ਦੇਖੋ ਕਿ ਇੱਕ ਹੀ ਥੜੇ ਦੇ ਉੱਪਰ ਬੈਠ ਕੇ, ਇੱਕ ਹੀ ਮੇਜ਼ ਦੇ ਉੱਪਰ ਬੈਠ ਕੇ ਗੱਲਾਂ ਕਰਦੇ ਨੇ, ਤਾਸ਼ਾਂ ਖੇਡਦੇ ਨੇ ਤੇ ਸਿਆਸੀ ਵਿਚਾਰਾਂ ਕਰਦੇ ਨੇ। ਹੁਣ ਦੇਖਣਾ ਹੋਊਗਾ ਕਿ ਸਿਮਰਨਜੀਤ ਸਿੰਘ ਮਾਨ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਾਉਣ ਦੇ ਵਿੱਚ ਕਾਮਯਾਬ ਹੋਏ ਸੀ, ਕਿ ਇਸ ਵਾਰ ਆਪਣੀ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋ ਪਾਉਣਗੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ, ਜਿਹੜੇ ਪੰਜਾਬ ਦੇ ਮੌਜੂਦਾ ਮੰਤਰੀ ਵੀ ਨੇ, ਉਹ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣਨਗੇ, ਜਾਂ ਫਿਰ ਇਕਬਾਲ ਸਿੰਘ ਝੁੰਦਾ ਜਾਂ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਵਿੱਚੋਂ ਕੋਈ ਇੱਕ ਵਿਅਕਤੀ ਇਹਨਾਂ ਦੀ ਕੁਰਸੀ ਖੋਹਣ ਦੇ ਵਿੱਚ ਕਾਮਯਾਬ ਹੋਊਗਾ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਸਿਆਸੀ ਮਾਹੌਲ ਸਮੇਂ-ਸਮੇਂ ਤੇ ਗਰਮ ਹੁੰਦਾ ਜਾ ਰਿਹਾ। Punjab Pratham ਦੇ ਨਾਲ ਜੁੜੇ ਰਹੋ। ਧੰਨਵਾਦ।